ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਚੰਬਲ, ਵੀਰ ਜੱਸੇ ਚੰਬਲ ਹੋਣਾ ਦੇ ਪਿੰਡ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ।
ਇੱਧਰ ਨੂੰ ਆ।
ਸ਼ੇਰੋਂ ਵਾਲੇ ਟੋਲ ਪਲਾਜ਼ੇ ਦੇ ਬਿਲਕੁਲ ਨਜ਼ਦੀਕ ਇਹ ਪਿੰਡ ਆ ਦੋਸਤੋ। ਉਸਮਾ ਪਿੰਡ ਤੇ ਚੰਬਲ ਪਿੰਡ ਆਮੋ ਸਾਹਮਣੇ ਪਿੰਡ ਆ ਤੇ ਨੌਸ਼ਹਿਰੇ ਪੰਨੂਆਂ ਤੋਂ ਤਕਰੀਬਨ ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਆ ਸਾਰੀ, ਤੇ ਤਰਨਤਾਰਨ ਵੀ ਇੱਥੋਂ ਤਕਰੀਬਨ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਅੱਜ ਤਰੀਕ ਨੌ ਮਾਰਚ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ ਸਾਢੇ ਬਾਰਾਂ ਵਜੇ ਦਾ। ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਅੱਜ ਨਗਾਂ ਦੀ ਗੱਲ ਕਰੀਏ ਤੇ ਟੋਟਲ ਪੰਜ ਐਨੀਮਲ ਨੇ, ਪੰਜ ਨਗ ਨੇ, ਦੋ ਸੱਜਰ ਮੱਝਾਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਆਪਾਂ ਨੀਲੀ ਰਾਵੀ ਦੇ ਵਿੱਚ ਆ। ਇੱਕ ਤੋਕੜ ਗੱਭਣ ਝੋਟੀ ਦਿਖਾਵਾਂਗੇ ਬਹੁਤ ਖੂਬਸੂਰਤ, ਇੱਕ ਕੋਈ ਪੰਦਰਾਂ ਵੀਹ ਪੰਦਰਾਂ ਵੀਹ ਦਿਨਾਂ ਦੀ ਸੂਈ ਵਹਿੜ ਆ ਤੇ ਇੱਕ ਤਿਆਰੀ ਦੇ ਵਿੱਚ ਸਾਹੀਵਾਲ ਵਹਿੜ ਦਿਖਾ ਦਿਆਂਗੇ ਤੁਹਾਨੂੰ। ਜਾਇਜ਼ ਰੇਟ ਭਾਅ ਪੜਤਾ ਹੋਊਗਾ। ਬਾਕੀ ਜਿਹੋ ਜਿਹਾ ਦੋਸਤੋ ਪਸ਼ੂ ਆ, ਜਿਹੋ ਜਿਹੀ ਕੁਆਲਿਟੀ ਵਾਲਾ ਪਸ਼ੂ, ਉਹੋ ਜਿਹਾ ਮੁੱਲ ਸਾਰੇ ਭਰਾਵਾਂ ਨੂੰ ਭਰਨਾ ਪੈਂਦਾ। ਸੋ ਸਾਰੇ ਭਰਾ ਆਪਣੇ ਸਿਆਣੇ ਆ, ਠੀਕ ਹੈ ਜੀ। ਪਸ਼ੂ ਪਾਲਕ ਹੋਣ ਚਾਹੇ ਕੋਈ ਵਪਾਰੀ ਵਿਹਾਰੀ ਵੀਰ ਹੋਣ, ਠੀਕ ਹੈ ਜੀ, ਸਾਰੇ ਵੀਰਾਂ ਨੂੰ ਪਤਾ ਵੀ ਕੀ ਬਾਜ਼ਾਰ ਚੱਲਣ ਡਿਆ। ਉਸ ਅਕੋਰਡਿੰਗ ਜਿੰਨਾ ਵੀ ਹੋ ਸਕਦਾ ਬਿਲਕੁਲ ਨਰਮ ਨਾਰਮਲ ਰੇਟ ਕਰਾਉਣ ਦੀ ਆਪਣੀ ਡਿਮਾਂਡ ਰਹੂਗੀ। ਤੇ ਪਿੰਡ ਚੰਬਲ ਆਣ ਕੇ ਤੁਸੀਂ ਮੇਰਾ ਭਰਾ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਮਾਲ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਇਸ ਕਿੱਲੇ ਤੇ ਇਸ ਫਾਰਮ ਤੇ ਆਉਂਦਾ ਰਹਿੰਦਾ ਵਿਕਰੀ ਵਾਲਾ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਜਸ ਭਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸਾਰੇ ਮੇਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ। ਹੋਰ ਪ੍ਰਤਾਪ ਸਿੰਘ ਕੀ ਹਾਲ ਜੀ?
ਸਤਿ ਸ੍ਰੀ ਅਕਾਲ ਭਾਈ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਰਾਜ ਸੰਧੂ ਡੇਅਰੀ ਫਾਰਮ ਵੇਖਦੇ ਨਾ, ਤਗੜੇ ਹੋ ਕੇ ਸ਼ੇਅਰ ਤੇ ਕਮੈਂਟ ਤਗੜੇ ਹੋ ਕੇ ਕਰਿਆ ਕਰੋ। ਇੰਨੀ ਕੁ ਬੇਨਤੀ ਕਰਦੇ ਤੇ ਵਾਰ-ਵਾਰ ਕਰਦੇ ਰਵਾਂਗੇ, ਸ਼ੇਅਰ ਜ਼ਰੂਰੀ ਕਰਿਆ ਕਰੋ।
ਆ
ਤੇ ਮਾਲ ਖਰਾ ਸੋਨਾ ਲੈ ਕੇ ਆ ਗਏ ਅੱਜ ਫੇਰ ਅਸੀਂ, ਬਿਲਕੁਲ ਖਰਾ ਸੋਨਾ।
ਆ
ਲਾ ਲਾ ਕੇ ਸੁੱਟਣ ਵਾਲਾ ਕੰਮ।
ਲਾ ਲਾ ਕੇ ਸੁੱਟਣਾ ਹੀ ਆ, ਉਹਨੇ ਸੁੱਟਣਾ ਹੀ ਆ।
ਲਾ ਲਾ ਕੇ ਹਾਂ, ਇੱਕ ਵਾਰੀ ਇੱਕ ਵਾਰੀ ਹੋਰ ਕਰਦੇ ਆ। ਲੈ ਬੱਲੇ, ਠੀਕ ਆ। ਇਸੇ ਤਰ੍ਹਾਂ ਲਾ ਲਾ ਕੇ ਸੁੱਟਣ ਵਾਲਾ ਪ੍ਰਤਾਪ ਸਿੰਘ ਨਾਲ ਹੀ ਹੁੰਦਾ, ਠੀਕ ਹੈ ਜੀ। ਤੇ ਬਾਕੀ ਜੋ ਵੀ ਗੁੰਜਾਇਸ਼ ਆ, ਜੋ ਵੀ ਮਾਣ ਤਾਣ ਆ, ਉਹ ਮੌਕੇ ਤੇ ਕੀਤਾ ਜਾਊਗਾ, ਠੀਕ ਹੈ ਜੀ।
ਹਾਂਜੀ
ਬਾਕੀ ਕਿਸੇ ਭੈਣ ਭਰਾ ਦਾ ਚਲੋ ਫਿਰ ਵੀ ਮਾਣ ਸਤਿਕਾਰ ਹੁੰਦਾ, ਵਪਾਰੀ ਭਰਾ ਕਰਦੇ ਆ, ਕੋਈ ਰੱਸਾ ਛਡਾਈ ਕਹਿ ਲਓ, ਕੋਈ ਦੋ ਚਾਰ ਸੌ ਇੱਧਰ ਉੱਧਰ ਮੌਕੇ ਤੇ ਕੋਈ ਚਲੋ ਭੈਣ ਭਰਾ ਦਾ ਮਾਣ ਤਾਣ ਕਰਨਾ ਪੈਂਦਾ ਆ।
ਹਾਂਜੀ, ਉਹਦੇ ਖੁਸ਼ੀ ਵਾਲਾ ਛੱਡਣਾ ਪੈਂਦਾ ਸੰਧੂ ਸਾਹਿਬ। ਹਾਂਜੀ
ਲੈ ਵੀ ਜਸ ਵੀਰੇ, ਅੱਜ ਜਿਵੇਂ ਆਪਾਂ ਜ਼ਿਕਰ ਕੀਤਾ, ਦੋ ਝੋਟੀਆਂ ਆਪਣੇ ਕੋਲ ਬਿਲਕੁਲ ਤਾਜ਼ੀਆਂ ਸੂਈਆਂ ਸੱਜਰ ਹੀ ਨੀਲੀ ਰਾਵੀ ਦੇ ਵਿੱਚ ਆ ਤੇ ਤੋਕੜ ਗੱਭਣ।
ਹਾਂਜੀ, ਮੈਂ ਨਾ ਪਿਓਰ ਨੀਲੀ ਰਾਵੀ ਚ।
ਮੈਨੂੰ ਲੱਗਦਾ ਵੀ ਜੇ ਆਪਾਂ ਨਗ ਪੰਜ ਚਾਰ ਪਾਈਏ ਤੇ ਤੋਕੜ ਗੱਭਣ ਨਾ ਹੋਵੇ ਤੇ ਫਿਰ ਸਵਾਦ ਨਹੀਂ ਆਉਂਦਾ, ਹਨਾ।
ਹਾਂਜੀ, ਇੱਕ ਅੱਜ ਤੋਕੜ ਗੱਭਣ, ਇੱਕ ਝੋਟੀ ਆਉਂਦਾ ਹੀ ਸੰਧੂ ਸਾਹਿਬ ਬੜੀ ਵਧੀਆ, ਮਹੀਨੇ ਦੀ ਸੂਈ ਹੈ, ਦਸ ਕਿਲੋ ਦੁੱਧ ਆ, ਮਗਰ ਕੱਟਾ।
ਇੱਕ ਝੋਟੀ ਤੋਕੜ ਗੱਭਣ ਆ ਆ
ਉਹ ਥੋੜਾ ਲੇਟ ਹੋ ਗਿਆ, ਗੱਡੀ ਵਾਲਾ ਗਿਆ ਕਿਤੇ, ਉਹ ਲੱਦ ਕੇ ਆਉਂਦਾ, ਉਹਨਾਂ ਚਿਰ ਸ਼ਾਇਦ ਆਈ ਇਹਨੂੰ ਵਿਖਾ ਦਾਂਗੇ ਵਿੱਚ।
ਆ ਅੱਛਾ ਅੱਛਾ, ਤੋਕੜ ਗੱਭਣ ਝੋਟੀ ਆ ਮਹੀਨੇ ਦੀ
ਨਹੀਂ, ਉਹ ਮਹੀਨੇ ਦੀ ਸੂਈ ਹੈ।
ਉਹਦੇ ਸੰਧੂ ਸਾਹਿਬ ਹੀਰਾ ਹੀ ਆ ਇੱਕ
ਸੂਈ ਆ
ਆ
ਕਿ ਮੋਹਰਾ ਦੀ ਮੈਂ ਬਹੁਤੀ ਜ਼ਿਆਦੀ ਚੰਗੀ ਆ।
ਆ
ਦੂਜਾ ਸੂਆ ਝੋਟੀ ਬਹੁਤ ਵੱਡੀ ਆ।
ਹਾਂ, ਇਹ ਗੱਲ ਕਹਿਣ
ਚੰਗੀ ਝੋਟੀ ਆ, ਠੀਕ ਆ ਜੀ।
ਹਾਂਜੀ ਹਾਂਜੀ, ਵੱਡੀ ਆ। ਹਾਂ, ਜੇਕਰ ਮੈਂ ਵੀਰਾਂ ਭਰਾਵਾਂ ਕਰ ਦਿੰਨੇ ਆ।
ਲਓ ਵੀ ਨਹੀਂ ਨਹੀਂ ਕੋਈ ਗੱਲ ਨਹੀਂ, ਹੋ ਸਕਿਆ ਤੇ ਕੋਈ ਗੱਲ ਨਹੀਂ, ਆਪਾਂ ਨਾਲ ਜ਼ਰੂਰ ਦਿਖਾ ਦਿਆਂਗੇ।
ਹਾਂਜੀ ਹਾਂਜੀ, ਦਿਖਾ ਦਾਂਗੇ।
ਓਨਾ ਚਿਰ ਆਪਾਂ ਸ਼ੁਰੂਆਤ ਇਧਰੋਂ ਰੀਲ ਪਾਉਣੀ ਇੱਕ ਪਾਸੇ ਸਟਾਰਟ ਕਰਦੇ ਆ।
ਇਹ ਦੂਜਾ ਸੂਆ ਸੰਧੂ ਸਾਹਿਬ ਤੇ ਰਾਤ ਦੀ ਸੂਈ ਆ, ਕੱਟਾ ਮਗਰ ਜੋ।
ਆ ਠੀਕ ਹੈ ਜੀ।
ਹਾਂਜੀ ਹਾਂਜੀ, ਦੂਜਾ ਪਿਓਰ ਦੂਜਾ।
ਮਗਰ ਕੱਟਾ ਦੋਸਤੋ, ਇਹ ਰਾਤ ਹੀ ਸੂਈ ਹੈ ਝੋਟੀ, ਦੂਜਾ ਸੂਆ ਦੂਜਾ ਸੂਆ ਝੋਟੀ ਆ, ਠੀਕ ਆ ਜੀ।
ਹਾਂ, ਪਿਓਰ ਦੂਜਾ।
ਮਗਰ ਕੱਟਾ ਦਿਖਾਉਣੇ ਆ, ਬਿਲਕੁਲ ਵੇਖੋ ਤੁਸੀਂ ਕੱਟਾ ਬਹੁਤ ਸੋਹਣਾ ਆ।
ਵੇਖੋ ਚੋਣ ਇੱਕ ਨੰਬਰ ਬੜੀ ਵਧੀਆ ਸੰਧੂ ਸਾਹਿਬ ਨਿਕਲੀ। ਆਪਾਂ ਐਵੇਂ ਚੋਇਆ ਰਾਤੀ ਚੋਇਆ ਤਿੰਨ ਕਿਲੋ, ਚਾਰ ਕਿਲੋ ਸਵੇਰੇ ਚੋਇਆ, ਅੱਠ ਕਿਲੋ ਬੋਲੀ, ਸੱਤ ਅੱਠ ਕਿਲੋ ਮੰਨ ਲੈ।
ਹਾਂਜੀ, ਠੀਕ ਹੈ ਜੀ। ਅੱਠ ਸੱਤ ਕਿਲੋ ਬੋਲੀ ਹੈਗੀ ਆ।
ਹਾਂਜੀ ਹਾਂ, ਨਹੀਂ ਹੈਗੀ।
ਲਓ ਵੀ ਬਾਕੀ ਨਾੜ ਵੇਣ ਹਵਾਨੇ ਚੱਡੇ ਦੇ ਉੱਪਰ ਥਣ ਜਿਹੜਾ ਦੋਸਤੋ ਦੋਹਰਾ ਥਣ ਲੱਗਾ, ਬਹੁਤ ਖੂਬਸੂਰਤ ਹੈ।
ਹਾਂ, ਚੋਣ ਬੜੀ ਵਧੀਆ ਸੰਧੂ ਸਾਹਿਬ, ਮੋਟੀ ਮੋਟੀ ਧਾਰ।
ਹਾਂ, ਸੋ ਨਾੜੂ ਬਿਲਕੁਲ ਗਿੱਲਾ ਨਾੜੂ ਆ ਤੇ ਸਟੇਟ ਪੜੇ ਦੇ ਵਿੱਚ ਕੱਟਾ ਵੇਖੋ ਜੀ।
ਹਾਂ, ਆ ਬੱਚਾ ਵੇਖੋ ਕਿੱਡਾ ਵਧੀਆ ਪਾਇਆ। ਹਾਂ, ਗਿੱਲਾ ਨਾੜੂ ਦੇ। ਹਾਂ, ਇਹ ਤਾਂ ਬੱਚੇ ਮੰਨ ਲਾ ਜਿੱਦਾਂ ਦਾ ਹੁਣ ਰਿਜ਼ਲਟ ਸਾਹਮਣੇ ਆਪਣੇ ਬੱਚੇ ਕਿੱਦਾਂ ਦੇ ਪਾ ਸਕਦੀ ਸੰਧੂ ਸਾਹਿਬ, ਜੇ ਕੱਟੀ ਆ ਜਾਂਦੀ ਹੋਰ ਗੱਲਾਂ ਵਧੀਆ।
ਮਾਲੀ, ਹਾਂ ਮਾਲੀ ਚੰਗੇ ਸਾਹਣ ਦਾ ਚੰਗੇ ਸੀਮਨ ਦਾ ਬੱਚਾ ਹੋਊਗਾ ਹਨਾ।
ਹਾਂਜੀ ਹਾਂਜੀ, ਚੰਗੇ ਸੀਮਨ ਦਾ।
ਠੀਕ ਆ ਜੀ।
ਹਾਂਜੀ,
ਲਓ ਵੀ ਬੱਚਾ ਬਹੁਤ ਖੂਬਸੂਰਤ ਆ, ਕਿਸੇ ਭਰਾ ਨੇ ਗਾ ਮਾਲੀ ਝੋਟਾ ਤਿਆਰ ਕਰਨਾ ਤੇ ਬੜੇ ਸ਼ੌਂਕ ਨਾਲ ਤੁਸੀਂ ਤਿਆਰ ਕਰੋਗੇ। ਬਹੁਤ ਸੋਹਣੀ ਬੂਥੀ ਪਾਥੀ ਦੇ ਵਿੱਚ ਸਟੇਟ ਪੜੇ ਦੇ ਵਿੱਚ ਮਦਰ ਆ ਤੇ ਸਟੇਟ ਪੜੇ ਦੇ ਵਿੱਚ ਹੀ ਬੱਚਾ ਮਗਰ, ਠੀਕ ਆ।
ਖੋਲੋ। ਹਾਂਜੀ, ਨਾਲੇ ਸਾਰੇ ਪ੍ਰੋਪਰ ਨਿਸ਼ਾਨ ਹੈਗੇ ਮਾਲੀ ਦੇ।
ਨਿਸ਼ਾਨ ਪੂਰੇ ਆ। ਹਾਂ, ਉਹ ਵੀ ਨਿਸ਼ਾਨੀਆਂ ਪੂਰੀਆਂ ਕਵਰ ਕਰਦਾ ਮਾਲੀ, ਮਾਰਕਿੰਗ, ਚਾਰੇ ਪੈਰ, ਮੂੰਹ, ਮੱਥਾ, ਅੱਖ ਬਿੱਲੀ ਮਣਕੀ ਆ, ਠੀਕ ਹੈ ਜੀ।
ਹਾਂਜੀ ਹਾਂ ਹਾਂਜੀ ਹਾਂਜੀ, ਪਿਓਰ ਪਿਓਰ।
ਅੱਖ ਬਿੱਲੀ ਮਣਕੀ, ਪੂਛ ਉੱਪਰ ਤੱਕ ਵਾਈਟ ਆ।
ਹੂੰ
ਤੇ ਇਹ ਜਿਹੜਾ ਦੋਸਤੋ ਬੱਚੇ ਦੀ ਮਾਰਕਿੰਗ ਆ, ਬਾਕੀ ਆ ਇੱਧਰ ਜਿਹੜੀ ਤੁਸੀਂ ਮਦਰ ਦੇਖੋ।
ਇਹ ਸੰਧੂ ਸਾਹਿਬ ਉਹਨਾਂ ਨਾਲ ਧਲਿਆਰਾ ਨਹੀਂ ਕਦੀ ਪਾਇਆ, ਔਲ ਬੜੀ ਕਰਦੀ ਆ।
ਅੱਛਾ ਜੀ,
ਹਾਂ, ਸੰਗਲ ਹੀ ਪਾਇਆ ਹਨ ਤੇ ਤੁਹਾਨੂੰ ਪਤਾ ਅਸੀਂ ਫਿਰ ਧਰਿਆ ਧੁਰਾ ਪਾਉਣਾ ਹੁੰਦਾ।
ਹਾਂ। ਅੱਛਾ ਜਸਵੀਰ, ਚਵਾਈ ਚਵਈ ਫਿਰ ਬੜੀ ਪੂਰੀ ਪੂਰੀ ਤਸੱਲੀ ਨਾਲ ਆ।
ਮੈਂ ਨਾ ਪੂਰੀ ਪੂਰੀ ਸੰਧੂ ਸਾਹਿਬ ਐ ਭੋਲੀ ਰੂੰ ਵਰਗੀ।
ਠੀਕ ਆ, ਠੀਕ ਆ ਜੀ।
ਹਾਂ, ਭੂਰ ਛਟਾ ਵੀ ਨਹੀਂ।
ਲਓ ਵੀ ਭਰਾ ਨੂੰ ਜਿਹੜਾ ਦੋਸਤੋ ਬੜਾ ਪੋਲਾ, ਠੀਕ ਆ ਜੀ। ਚਵਾਈ ਚਵਈ ਦੀ ਪੋਲੀ ਨਿਕਲੀ ਆ, ਮੋਟੀ ਧਾਰ, ਬਿਲਕੁਲ ਪਤਲੇ ਪਿੰਡੇ ਦੇ ਵਿੱਚ, ਹਾਈਟ ਮੀਡੀਅਮ ਦੇ ਵਿੱਚ, ਬਾਕੀ ਤੁਸੀਂ ਵੇਖ ਸਕਦੇ ਜੀ ਕਰਮਾਂ ਲਈ।
ਹਾਂ, ਭੂਰ ਛਟਾ ਵੀ ਨਹੀਂ। ਹਾਂਜੀ, ਖਾਣ ਬੜਾ ਵਧੀਆ ਬਣਾ ਤੈ ਲਾ ਜਾਂਦਾ ਸੰਧੂ ਸਾਹਿਬ।
ਸੋ ਸੂਲ ਸਵਾਦ ਇੱਕ ਵਾਰੀ ਪਸ਼ੂ ਥੋੜੀ ਜਿਹੀ ਤਹਿ ਲਾ ਜਾਂਦਾ, ਪਰ ਫਿਰ ਵੀ ਤੁਸੀਂ ਵੇਖੋ, ਠੀਕ ਹੈ ਜੀ, ਬੰਤਰ ਬੁੰਤਰ ਚੰਗੀ ਹੈ ਝੋਟੀ ਦੀ।
ਹਾਂਜੀ, ਪੂਰੀ ਪੂਰੀ ਸੰਧੂ ਸਾਹਿਬ।
ਆ ਲਓ।
ਉਹਦਾ ਜਿੰਨੇ ਸੁੱਕ ਜਿੱਡਾ ਬੱਚਾ ਦਿੱਤਾ ਤਾਂ ਇੰਨੇ ਨਹੀਂ ਟੁੱਟੀ, ਪੂਰੀ ਨਿੱਗਰੀ ਰਹੀ ਪੂਰਾ ਪੂਰਾ।
ਹਾਂ, ਰਾਜੀ ਇਹ ਬੱਚਾ ਵੀ ਪੂਰਾ ਪਲਿਆ ਪਲੀਤਾ, ਕੱਟਾ ਬਹੁਤ ਸੋਹਣਾ, ਬੇਰ ਬੂਲ ਵੇਖ ਤੂੰ ਹੈ।
ਹਾਂਜੀ ਹਾਂਜੀ, ਇਹਦੇ ਸੰਧੂ ਸਾਹਿਬ ਮੰਨ ਲਾ ਕੱਟੀਆਂ ਤੋਂ ਵੀ ਪਰਾਂ ਹੁੰਦਾ ਹੈਗਾ, ਤੁਹਾਨੂੰ ਪਤਾ ਬਰੀਡ ਦਾ ਹੈ।
ਲੈ ਵੀ ਮੈਂ ਨਾ ਵੀਰੇ ਮਾਲੀ ਦਾ ਬੜਾ ਵੱਡਾ ਯੋਗਦਾਨ ਆ ਮਾਲ ਦੇ ਵਿੱਚ।
ਤਾਂ ਵੇਖ ਲਓ ਕਿੱਦਾਂ ਪ੍ਰੋਪਰ ਨਿਸ਼ਾਨ ਹੈ ਦੋਵਾਂ ਪੈਰਾਂ ਦੇ ਬਰਾਬਰ ਹੀ, ਕੋਈ ਵੱਧ ਘਾਟ ਨਹੀਂ, ਅਗਲਿਆਂ ਦੇ ਵੀ ਬਰਾਬਰ ਹੀ।
ਹਾਂ ਬਸ ਜੀ ਬਸ। ਹਾਂ ਹਾਂ, ਲਓ ਵੀ ਠੀਕ ਹੈ ਜੀ।
ਹਾਂ,
ਸੋ ਆਹ ਫੇਸ ਕੁਆਲਿਟੀ ਆ, ਠੀਕ ਹੈ ਜੀ। ਬਾਕੀ ਸਿੰਗ ਤੁਸੀਂ ਵੇਖ ਸਕਦੇ, ਗਲਾਈ ਇੱਕ ਤਾਂ ਖੋਖ ਜਿਹਾ ਲੱਥਾ, ਠੀਕ ਆ, ਤੇ ਬਾਕੀ ਫੱਬ ਦਾ ਜਿੰਨਾ ਵੀ ਹੈਗਾ ਪੂਰਾ ਨਾਲ ਮੇਲ ਜੋਲ ਖਾਂਦਾ, ਠੀਕ ਆ।
ਉਹ ਖੋਖ ਲੱਥਾ ਸੰਧੂ ਸਾਹਿਬ। ਹੂੰ ਹਾਂਜੀ ਹਾਂਜੀ ਹਾਂਜੀ
ਸੋ ਚੱਡੇ ਲੇਵੇ ਦੀ ਸਾਫ ਤੇ ਅੱਠ ਕਿਲੋ ਇਸ ਵਕਤ ਬੌਲੀ, ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ ਭਰਾਵਾਂ ਨੂੰ, ਚਵਾਈ ਚਵੂਈ ਦੀ ਚੰਗੀ ਨਿਕਲੀ ਆ, ਠੀਕ ਆ ਜੀ।
ਹਾਂਜੀ, ਪੂਰੇ ਪੂਰੀ ਸੰਧੂ ਸਾਹਿਬ।
ਆਹ ਵੇਖੋ ਥਾਂ ਥੁਣ ਤੁਸੀਂ, ਠੀਕ ਆ, ਨੇੜੇ ਤੋਂ, ਠੀਕ ਆ।
ਹੂੰ
ਜਸ ਵੀਰੇ ਕੀ ਮੁੱਲ ਕੀ ਡਿਮਾਂਡ ਕਰਦੇ ਫਿਰ ਇਹਦਾ?
ਮੁੱਲ ਸੰਧੂ ਸਾਹਿਬ ਵੇਖਣ ਹੀ ਡਏ ਆ, ਪਰ ਆਪਾਂ ਉਹਨਾਂ ਵਾਲਾ ਨਹੀਂ ਕਰਨਾ, ਇਹਦਾ ਇੱਕ ਵੀਹ ਚੋਂ ਮਾਨਤਾਨ ਕਰਾਂਗੇ।
ਆਹ
ਜੇ ਮੁੱਲ ਵੱਲ ਵੇਖੀਏ ਨਾ ਤੇ ਬਾਪੂ ਨੋਖੇ ਦੀ ਗੱਲ ਕਰੋ, ਬੁਰਕੀ ਬਾਹਰ ਨੂੰ ਸੱਚੀ ਮੁੱਚੀ ਗੱਲ ਉਹਦੀ ਆਉਂਦੀ ਬੁਰਕੀ ਬਾਹਰ ਨੂੰ।
ਹਾਂ ਆਹ ਬੋਰਕੀ ਡਿੱਗਦੀ ਆ, ਆਹ ਇਸ ਤਰ੍ਹਾਂ ਹੀ ਆ,
ਬੁਰਕੀ ਡਿੱਗਦੀ ਆ।
ਆਹੋ, ਤੇ ਪਰ ਅਸੀਂ ਮੁੱਲ ਨਹੀਂ ਇੰਨਾ ਕਰਨਾ, ਦਸ ਕਿੱਲਾ ਕੋਈ ਇੱਕ ਵੀ ਨਹੀਂ ਜਾ ਕੰਮ ਕਰ ਜਾ ਕੇ।
ਹਾਂਜੀ, ਹਾਂ, ਇੱਕ ਵੀਹ ਚੋਂ ਮਾਨਤਾਨ ਕਰਾਂਗੇ। ਗੋਗੋ ਜ਼ਿਆਦਾ ਨਹੀਂ ਭਰਾਵਾ, ਲੈ ਲੈ
ਇਹ ਨਾ ਇੱਕ ਲੱਖ ਦਸ ਹਜ਼ਾਰ ਦੇ ਵਿੱਚ ਪਹੁੰਚ ਤੇ ਹਜ਼ਾਰ ਰੁਪਇਆ ਛੋੜ।
ਜ਼ਿਆਦਾ ਪੰਜ ਕਰ ਪੰਜ ਕਰ ਦਿੰਦੇ, ਇੱਕ ਪੰਦਰਾਂ
ਨੌ ਦੇ ਵਿੱਚ ਹੀ ਫਿਰ
ਹਾਂ,
ਹੀ ਕਰ ਦਿੰਦੇ।
ਹੈ।
ਜਾ ਜਾ ਕੇ ਕੰਮ ਕਰ।
ਲੈ
ਇਹ ਜਿਆਦੀਆਂ ਸਿਫਤਾਂ ਨਹੀਂ ਕਰਨੀਆਂ, ਭਰਾ ਜਾਣਦੇ, ਮੈਂ ਅੱਗੇ ਵੀ ਆਨਾ ਹੁੰਦਾ ਤੇ ਸਿਫਤਾਂ ਭਰਾਵਾਂ ਨੇ ਦੱਸਣੀਆਂ, ਸਾਡੇ ਮੂੰਹੋਂ ਸਿਫਤਾਂ ਨਹੀਂ ਫੱਬਣੀਆਂ, ਭਰਾਵਾਂ ਦੇ ਮੁੱਕਣੀ ਜੋ।
ਹਾਂ ਬਸ ਬਸ ਬਸ। ਲਓ ਵੀ ਇੱਕ ਲੱਖ ਨੌ ਹਜ਼ਾਰ ਦੀ ਪਹੁੰਚ ਹੋ ਜੂਗੀ, ਸੌ ਕਿਲੋਮੀਟਰ ਦੇ ਵਿੱਚ ਹੀ ਹੈ ਫਿਰ।
ਸੰਧੂ ਸਾਹਿਬ। ਹਾਂ, ਨੌ ਦੀ ਆਖੇ,
ਹਾਂਜੀ ਹਾਂਜੀ, ਸੌ ਕਿਲੋ
ਲਓ ਵੀ ਸੌ ਕਿਲੋਮੀਟਰ ਦਾ ਹੀ ਪੰਧ ਹੋਊਗਾ, ਠੀਕ ਆ ਜੀ,
ਨੌ ਦੀ ਆਖੇ ਦਸ ਦੀ
ਲੱਖ ਨੂੰ।
ਤੇ ਪਹੁੰਚ ਹੋ ਜੂਗੀ ਕਰਮਾਂ ਦੀ, ਠੀਕ ਆ।
ਲੈ।
ਬਾਕੀ ਚੱਡੇ ਲੇਵੇ ਦੀ ਤੁਸੀਂ ਦੇਖ ਲਈ ਆ, ਬਹੁਤ ਸੋਹਣਾ ਬੱਚਾ ਕਰਮ ਵਾਲੀ ਮਗਰ, ਠੀਕ ਆ ਜੀ। ਤੇ ਇੱਥੇ ਆਣ ਕੇ ਮੇਰਾ ਭਰਾ ਜਿਹਦਾ ਮਰਜ਼ੀ ਚੋ ਕੇ ਤਸੱਲੀ ਕਰ ਲਿਓ, ਠੀਕ ਆ ਜੀ।
ਹਾਂਜੀ, ਜਿੱਦਾਂ ਮਰਜ਼ੀ ਸੰਧੂ ਸਾਹਿਬ।
ਤੇ ਕੱਟ ਇੱਕ ਪਾਸੇ ਤੁਸੀਂ ਵੇਖ ਸਕਦੇ ਜੇ, ਚਲੋ ਸਟੇਟ ਘੱਟ ਆ ਤੇ ਬਿਲਕੁਲ ਟੇਢੇ ਕੱਟ ਦੇ ਵਿੱਚ ਜਾਂਦੀ ਹੈ।
ਹਾਂਜੀ, ਟੇਢੇ ਇਦਾਂ ਹੀ ਬੱਚੇ ਦੇ ਗਾਂ ਸੰਧੂ ਸਾਹਿਬ।
ਨਹੀਂ, ਚੰਗਾ ਸੋਹਣਾ ਬੱਚਾ ਪਾ ਗਈ ਕਰਮ ਵਾਲੀ।
ਹਾਂਜੀ, ਹਾਂ, ਬਹੁਤ ਸੋਹਣਾ।
ਉਸ ਤੋਂ ਬਾਅਦ ਇੱਕ ਤੁਹਾਨੂੰ ਇੱਧਰ ਹੋਰ ਝੋਟੀ ਦਿਖਾ ਦਿੰਨੇ ਆ। ਤੇ ਜੱਸ ਨੂੰ ਅੱਜ ਟਾਈਮ ਕਿੰਨਾ ਹੋ ਗਿਆ ਸੂਈ ਨੂੰ ਬਾਈ?
ਇਹਨੂੰ ਪੰਦਰਾਂ ਦਿਨ ਹੋ ਗਏ ਸੰਧੂ ਸਾਹਿਬ।
ਪੰਦਰਾਂ ਦਿਨਾਂ ਦੀ ਸੂਈ ਆ, ਮਗਰ ਇਹਦੇ ਵੀ ਕੱਟਾ ਹੀ ਆ, ਮਗਰ ਕੱਟਾ।
ਹਾਂਜੀ, ਕੱਟਾ ਕੱਟਾ ਕੱਟਾ।
ਤੇ ਇਹ ਸੂਈਆਂ ਚ ਕਿਵੇਂ ਪਹਿਲਾਂ ਝੋਟੀ?
ਇਹ ਪਹਿਲਾਂ, ਹਾਂਜੀ, ਪਹਿਲਾਂ ਨਹੀਂ ਆਏ ਸੰਧੂ ਸਾਹਿਬ।
ਪਹਿਲਾਂ ਨਹੀਂ ਹੈ,
ਹਾਂ, ਉਹ ਤੇ ਦੂਜੇ ਆਂਦੇ ਪਹਿਲਾਂ ਨਹੀਂ ਹੋ ਸਕਦੀ ਸੰਧੂ ਸਾਹਿਬ।
ਠੀਕ ਹੈ ਬਾਈ। ਲਓ ਵੀ ਪਹਿਲੇ ਸੂਏ ਦੋਸਤੋ ਝੋਟੀ ਆ, ਕੋਈ ਪੰਦਰਾਂ ਕੁ ਦਿਨਾਂ ਦੀ ਸੂਈ ਆ ਕਰਮ ਵਾਲੀ।
ਹਾਂਜੀ, ਫਸਟ ਬੱਚਾ ਲਾ ਕੇ ਵਿਖਾ ਮੈਂ ਸੰਧੂ ਸਾਹਿਬ, ਇਹਦੀਆਂ ਧਾਰਾਂ ਮਾਰ ਕੇ ਵਿਖਾਵਾਂ, ਬੱਚਾ ਲਾ ਕੇ।
ਜ਼ਰੂਰ ਜ਼ਰੂਰ ਦਿਖਾਵਾਂਗੇ ਜੀ।
ਹਾਂਜੀ
ਸੋ ਪਹਿਲਾਂ ਝੋਟੀ ਦੋਸਤੋ ਸੂਈ ਆ, ਥਣ ਥੁਣ ਵੇਖੋ ਜਿਵੇਂ ਪਹਿਲਾਂ ਝੋਟੀ ਨੂੰ ਲੱਗਾ ਹੁੰਦਾ, ਹੱਥੀ ਮੁੱਠੀ ਵਾਲਾ ਥਣ ਆ, ਸਿੰਗਲ ਹੱਡੀ, ਬਿਲਕੁਲ ਪਤਲੇ ਪਿੰਡੇ ਦੀ ਆ।
ਹਾਂ ਹਾਂਜੀ, ਪੂਰੇ ਪੂਰੇ ਚੋਣ ਬੜੀ ਵਧੀਆ।
ਤੇ ਨੀਲੀ ਦੇ ਵਿੱਚ ਹੀ ਆ ਜਾਂਦੀ ਕਰਮਾਂ ਦੀ, ਟੇਢੇ ਕੱਟ ਦੇ ਵਿੱਚ ਤੁਸੀਂ ਵੇਖੋਗੇ ਇੱਕ ਹਿਸਾਬ ਦਾ ਵੀ ਟੇਢਾ ਹੀ ਕੱਟ ਆ, ਅੱਖਾਂ ਦੇ ਵਿੱਚ ਜਵਾਬ, ਮਗਰ ਕੱਟਾ ਮੇਲ ਕਾਫ।
ਹਾਂਜੀ,
ਤੇ ਜੱਸ ਪੰਦਰਾਂ ਦਿਨਾਂ ਦੀ ਸੂਈ ਹੈ ਤੇ ਦੁੱਧ ਕਿੰਨਾ ਦੇ ਥੱਲੇ
ਦੁੱਧ ਨੌ ਵਜੇ ਸੰਧੂ ਸਾਹਿਬ, ਸਾਢੇ ਨੌ ਵਜੇ, ਤੇ ਜੇ ਕੋਈ ਆਨਲਾਈਨ ਮੰਗਾਊ ਅੱਠ ਕਿਲੋ ਦੀ ਗਾਰੰਟੀ।
ਆ? ਆ ਕੋਈ ਆਨਲਾਈਨ ਸੌਦਾ ਕਰਦਾ ਤੇ ਅੱਠ ਦੀ ਗਾਰੰਟੀ ਤਸੱਲੀ ਤੇ ਆ।
ਹਾਂ, ਜੇ ਇੱਥੇ ਆਊਗਾ ਇੱਥੇ ਨੌ ਹੀ ਚੋਊ।
ਲਓ ਵੀ ਇੱਥੇ ਮੇਰਾ ਭਰਾ ਕੋਈ ਨੌ ਹੀ ਚੋਲੇ, ਅੱਠ ਕਿਲੋ ਦੀ ਗਾਰੰਟੀ ਤਸੱਲੀ ਤੇ ਕੋਈ ਆਨਲਾਈਨ ਸੌਦਾ ਕਰਦਾ ਤੇ ਉਹਨਾਂ ਵੀਰਾਂ ਦੇ ਲਈ ਆ।
ਹਾਂਜੀ
ਆਹ ਥਾਂ ਤੁਹਾਨੂੰ ਆਪਾਂ ਇੱਕ ਵਾਰੀ ਲਾਗਿਓਂ ਵਿਖਾ ਦਈਏ, ਠੀਕ ਹੈ ਜੀ। ਆਹ ਵੇਖੋ ਜੀ, ਚਵਾਈ ਚ ਵੀ ਕਿਵੇਂ ਜੱਸ ਫਿਰ?
ਹਾਂਜੀ, ਕੋਈ ਗੱਲ ਸੰਧੂ ਸਾਹਿਬ ਬੱਚਾ ਲਾ ਕੇ ਵਿਖਾ ਹੀ ਦੇਣੀ ਆਪਾਂ ਤੇ ਭੋਲੀ ਇੱਕ ਨੰਬਰ, ਕੋਈ ਪੂਰ ਛਟਾ ਨਹੀਂ ਹੈਗਾ।
ਆ ਬਿਲਕੁਲ ਜੀ ਦਿਖਾ, ਚਲੋ ਫਿਰ ਤਾਂ ਸਾਹਮਣੇ ਸ਼ੋਅ ਹੀ ਕਰ ਦੇਣਾ ਕਿ ਫਿਰ ਤਾਂ ਕੋਈ ਓਲਾ ਰਹਿ ਨਹੀਂ ਗਿਆ ਕਿਸੇ ਪਾਸੇ ਵੀ ਕੋਈ ਭੂਰ ਆ ਕੋਈ ਛੱਟਾ ਆ।
ਹਾਂਜੀ ਹਾਂਜੀ, ਓਲਾ ਕੋਈ ਨਹੀਂ ਸੰਧੂ ਸਾਹਿਬ, ਓਦਾਂ ਮਾੜਾ ਡੋਕੇ ਨਾਲ ਡੋਕਾ ਬਰਾਬਰ, ਉਹ ਮਾੜੀ ਕੰਨੀ ਰੱਖਦੀ ਸੰਧੂ ਸਾਹਿਬ।
ਠੀਕ ਹੈ ਜੀ।
ਹਾਂ, ਡੋਕੇ ਨਾਲ ਡੋਕਾ ਬਰਾਬਰ।
ਸੋ ਬਹਿਣੀ ਬਾਈ ਵਾਲੀ ਜਿਹੜੀ ਦੋਸਤੋ, ਬਹਿਣੀ ਵਾਲੇ ਪਾਸੇ ਤੁਸੀਂ ਵੇਖੋਗੇ ਮਾੜਾ ਜਿਹਾ ਨੱਕਾ ਭੰਨਦੀ ਆ ਤੇ ਚਵਾਈ ਬਰਾਬਰ ਦੱਸਣ ਡਿਆ ਵੀਰ ਜੱਸ।
ਹਾਂ ਹਾਂ, ਮਾੜਾ ਜਿਹਾ ਜ਼ਿਆਦਾ ਨਹੀਂ ਕੋਈ।
ਬਾਕੀ ਆਪਾਂ ਤੁਹਾਨੂੰ ਧਾਰਾਂ ਜ਼ਰੂਰ ਮਾਰ ਕੇ ਚਾਹੇ ਥਣ ਪਾਸ ਕਰਾ ਦਾਂਗੇ, ਭੂਰ ਛੱਟਾ, ਠੀਕ ਹੈ ਜੀ।
ਹਾਂ, ਪੂਰ ਛਟਾ ਨਾ ਹੋਊ ਸੰਧੂ ਸਾਹਿਬ।
ਹਾਂ ਆਹ ਦੇਖੋ, ਸੋ ਝੋਟੀ ਚੰਗੀ ਆ, ਬੰਤਰ ਬੁੰਤਰ ਦੀ ਵੀ ਬੜੀ ਵਧੀਆ, ਪਤਲੇ ਪਿੰਡੇ ਦੀ ਵਿੱਚ।
ਪੂਰੀ ਪੂਰੀ ਸੰਧ ਪੂਰੀ ਨਿੱਗਰ ਹੈ ਸੰਧੂ ਸਾਹਿਬ।
ਤੇ ਬਾਕੀ ਮੇਰਾ ਭਰਾ ਇਹ ਤਾਂ ਹੈਗਾ ਵੀ ਸਾਰੇ ਭਰਾਵਾਂ ਨੂੰ ਵੀ ਚਲੋ ਜ਼ਿਆਦਾ ਚਿਰ ਨਹੀਂਗਾ, ਕੋਈ ਵੀਹਾਂ ਪਾਈਆਂ ਪੰਦਰਾਂ ਪੰਦਰਾਂ ਵੀਹਾਂ ਦਿਨਾਂ ਦੀ ਜਿਹੜੀ ਸੂਈ ਆ।
ਹਾਂਜੀ ਹਾਂਜੀ
ਮਗਰ ਕੱਟਾ ਆ ਗਿਆ, ਠੀਕ ਆ ਜੀ। ਅੱਠ ਨੌ ਅੱਠ ਨੌ ਤੇ ਇਸ ਵਕਤ ਚੱਲਣ ਡਈ ਆ। ਆਹ ਦੇਖੋ,
ਸੰਧੂ ਸਾਹਿਬ, ਸੀਮਨ ਗਾਂ ਚੰਗਾ ਲੱਗ ਗਿਆ ਨਾ ਨੀਲੀ ਦਾ, ਬੱਚਾ ਨੀਲੀ ਦਾ ਪਾਊਗੀ, ਕਿਉਂ ਮਗਰਲੇ ਪੈਰਾਂ ਤੇ ਜਵਾਬ ਹੋਏਗਾ, ਅਗਲੇ ਤੇ ਵੀ ਇੱਕ ਦਾ ਹੈਗਾ, ਮਗਰਲਿਆਂ ਤੇ ਵੀ ਹੈਗਾ।
ਹਾਂ ਹਾਂ ਹਾਂ। ਬਾਕੀ ਜੱਸ ਭਾਈ ਆਪਾਂ ਹਮੇਸ਼ਾ ਹੀ ਕਹਿੰਦੇ ਹੁਣ ਇਹੋ ਜਿਹੇ ਪਸ਼ੂ ਹੋਣ ਤੇ ਨੀਲੀ ਦਾ ਰਵਾਇਆ ਹੋਵੇ ਤੇ ਫਿਰ ਬੱਚਾ ਚੰਗਾ ਆ ਜਾਂਦਾ।
ਹਾਂ, ਬੱਚਾ ਚੰਗਾ
ਚਲੋ ਭੈਣ ਭਰਾ ਆਪਣੇ ਬਸ ਗੱਭਣ ਕਰਾਉਣ ਤੱਕ ਹੀ ਕਈ ਸੀਮਿਤ ਹੁੰਦੇ ਵੀ ਗੱਭਣ ਕਰਾਈਏ।
ਹਾਂ, ਕਈ ਆਖ ਦਿੰਦੇ ਮੋਹਰਾ ਤੋਂ ਕ੍ਰਾਸ ਕਰਾ ਦਈਏ ਤੇ ਉਹ ਖੇਚਲ
ਹਾਂ ਬਈ ਮੌਕਾ ਡੰਗਾ ਉਦੋਂ ਵੇਖਦੇ ਆ ਵੀ ਚਲੋ ਡੰਗਾ ਸਾਰੀ ਵੀ ਕਿੱਥੇ ਜਾਣਾ ਦੂਰ ਦਰਾਡੇ।
ਆ। ਹਾਂਜੀ ਹਾਂਜੀ, ਪਰ ਇਹ ਆ ਚਾਹੀਦਾ ਸੀਮਨ ਸੰਧੂ ਸਾਹਿਬ ਉਦੋਂ ਨੀਲੀ ਦਾ ਹੀ ਲਵਾਉਣਾ।
ਤੇ ਹਾਂ ਚੰਗੀ ਝੋਟੀ ਆ ਜੱਸ, ਦੁੱਧ ਆਪਾਂ ਬਾਕੀ ਨਾਲ ਚਵਾਈ ਕੋਈ ਨਹੀਂ, ਆਪਾਂ ਨਾਲ ਦੀ ਨਾਲ ਕਰਕੇ ਭੈਣ ਭਰਾਵਾਂ ਨੂੰ ਦਿਖਾ ਵੀ ਰਹੇ ਆ।
ਹਾਂਜੀ
ਤੇ ਕੀ ਮੁੱਲ ਕੀ ਡਿਮਾਂਡ ਕਰਦੇ ਆ ਜੀ?
ਹਾਂਜੀ, ਡਿਮਾਂਡ ਭਾਵੇਂ ਨੱਬੇ ਕਰ ਲਈਏ, ਬਾਨਵੇਂ ਕਰ ਲਈਏ, ਇਹ ਪਚਾਸੀ ਹਜ਼ਾਰ ਤੋਂ ਮਾਨਤਾਨ ਕਰਦਾ।
ਹਾਂ ਪਚਾਸੀ ਚੋਂ
ਹਾਂਜੀ,
ਇਹ ਪੂਰੇ ਸੰਧੂ ਸਾਹਿਬ ਅੱਸੀ ਹਜ਼ਾਰ ਚ ਪਹੁੰਚ ਕਰ ਦਾਂਗੇ। ਅਸੀਂ ਵੀ ਮੇਲਾ ਗੇਲਾ ਵੇਖਣ ਜਾਣਾ, ਉੜਦੀਆਂ ਵਾਲਾ ਹੀ ਕੰਮ ਕਰ ਦੇਣਾ
ਹਾਂ
ਲੈ
ਅੱਜ।
ਆ
ਆ ਆ ਉੜਦੀਆਂ ਵਾਲਾ ਹੀ ਕਰ ਦੇਣਾ ਕੰਮ।
ਹੋਲਾ ਮਹੱਲਾ ਫਿਰ ਵੇਖਣ ਜਾ ਰਹੇ ਜੇ। ਚੱਲ ਚਲੋ ਜਾਣਾ ਚਾਹੀਦਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ, ਜਾਂ ਬੱਚਾ ਲਾ।
ਸੰਗਤਾਂ ਪਹੁੰਚ ਰਹੀਆਂ ਨੇ, ਹੁਮ ਹੁਮਾ ਕੇ ਜ਼ਰੂਰ ਦਰਸ਼ਨ ਮੇਲੇ ਕਰਨੇ ਚਾਹੀਦੇ ਆ।
ਹਾਂਜੀ ਹਾਂਜੀ, ਅੱਸੀ ਚ ਪਹੁੰਚ ਕਰ।
ਲਓ ਵੀ ਅੱਸੀ ਹਜ਼ਾਰ ਦੇ ਵਿੱਚ, ਅੱਸੀ ਹਜ਼ਾਰ ਦੇ ਵਿੱਚ ਪਹੁੰਚ ਹੋ ਜਾਣੀ ਆ ਮੰਨ ਲਓ। ਤੇ ਬਾਕੀ ਬੱਚਾ ਲਾ ਕੇ ਤੁਹਾਨੂੰ ਉਹਨਾਂ ਚਿਰ ਬੱਚਾ ਲਾ ਲੈਂਦੇ ਆਪਾਂ, ਉਹਨਾਂ ਚਿਰ ਆਪਾਂ ਅੱਗੋਂ ਗੱਲਬਾਤ ਕਰ ਲੈਂਦੇ ਆ,
ਆ ਹਾਂਜੀ, ਉਹਨਾਂ ਚਿਰ
ਲਾ ਤੂੰ ਆ ਨਿਕਲ
ਠੀਕ ਹੈ ਜੀ।
ਆ ਬੱਚਾ
ਅਗਲੀ ਝੋਟੀ ਆਪਣੇ ਕੋਲ ਜੱਸ ਜਿਹੜੀ ਆ ਆ ਗਈ ਤੋਕੜ ਗੱਭਣ ਹੈ।
ਇਹ ਨਾ ਛੇ ਦੰਦ ਜੋ ਕੰਨੀਆਂ ਬਰਾਬਰ ਨਹੀਂ ਕੀਤੀਆਂ ਨੇ।
ਠੀਕ ਹੈ ਵੀਰੇ,
ਹਾਂਜੀ, ਤੇ ਪਹਿਲਾ ਸੂਆ, ਛੇ ਕਿਲੋ ਦੁੱਧ, ਚੌਵਾਂ ਮਹੀਨਿਆਂ ਦੀ ਗੱਭਣ।
ਠੀਕ ਹੈ। ਚੌਂ ਮਹੀਨੇ ਦੀ ਗੱਭਣ ਤੇ ਛੇ ਕਿਲੋ ਦੁੱਧ।
ਹਾਂਜੀ, ਸਾਢੇ ਤਿੰਨਾਂ ਦੀ ਫੁੱਲ ਮੰਨ ਲਾ ਗਾਰੰਟੀ, ਮੰਨ ਲਾ ਹੈ ਚੌਵਾਂ ਦੀ, ਆਪਾਂ ਸਾਢੇ ਤਿੰਨ ਕਰਕੇ ਦੇਣੀ, ਚੈੱਕ ਜਿੱਦਾਂ ਮਰਜ਼ੀ ਕਰਾ।
ਉਹ ਚੱਲ ਤੂੰ ਦਸ ਪੰਦਰਾਂ ਦੇ ਘੱਟ ਹੀ
ਠੀਕ ਆ।
ਹਾਂਜੀ,
ਆ ਉਹ।
ਲਓ ਵੀ ਇੱਕ ਵਾਰੀ ਆਪਾਂ ਤੁਹਾਨੂੰ ਨਾਲ ਦੀ ਨਾਲ ਖੋਲ ਕੇ ਤੋੜ ਕੇ ਦਿਖਾਉਣੇ ਆ।
ਹੈ ਚੌਵਾਂ ਦੀ।
ਪਿੱਠ ਪੁੜੇ ਵਾਲੇ ਪਾਸਿਓਂ ਤੇ ਲੰਬਾਈ ਬੇਲ ਬੂਲ ਬੜੀ ਸੋਹਣੀ ਝੋਟੀ ਦੀ ਆ।
ਤੇ ਸੰਧੂ ਸਾਹਿਬ ਇੱਕ ਇਹ ਗੱਲ ਆ, ਟੀਕਾ ਨਹੀਂ ਇਹਨੇ ਕਰਮਾਨੀ ਨਾਲ ਲਵਾਇਆ ਆਣ ਪਹਾੜੇ ਤੇ ਇਦਾਂ ਚੌਕਰ ਪਾਓ ਤੇ ਥੱਲੇ ਬਹਿ ਜਾਓ ਤੇ ਪਾਣੀ ਮਾਰੋ ਉਸੇ ਵੇਲੇ ਪਸਮਾ।
ਮਿਲਦੀ ਪਹਾੜੇ ਤੇ ਆਪਣੇ ਕੋਲ ਵੀ। ਹਾਂ, ਲਓ ਵੀ ਇੱਥੇ ਵੀ ਮੇਰਾ ਭਰਾ ਕੋਈ ਵੀ ਆਉਂਦਾ ਤੇ ਪਹਾੜੇ ਤੇ ਆਪਦੀ ਚੋ ਕੇ ਤੁਸੀਂ ਤਸੱਲੀ ਕਰਕੇ ਲੈ ਕੇ ਜਾਓਗੇ। ਛੇ ਕਿਲੋ ਦੁੱਧ, ਚੌਂ ਮਹੀਨਿਆਂ ਦੀ ਇਹ ਗੱਭਣ ਚੈੱਕ ਪਾਸ।
ਇਹ ਨਹੀਂ ਆਪਾਂ ਆਖਾਂਗੇ ਆਹ ਇਹ ਨਹੀਂ ਮੰਨ ਲਾ ਕੋਈ ਆਹ ਟੀਕਾ ਲਾਉਣਾ ਪਊ, ਟੀਕਾ ਨਹੀਂ ਲਾਉਣਾ ਪੈਂਦਾ।
ਹਾਂ, ਆਹ ਦੇਖੋ ਜੀ।
ਹਾਂਜੀ, ਪੂਰੀ ਪੂਰੀ ਪੂਰੀ।
ਸੋ ਪੁੱਠੇ ਪਾਠੇ ਦੀ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ। ਆਹ ਦੇਖੋ, ਹਾਂ ਹਾਂ,
ਤੇ ਨਾਲੇ ਇਹਦੀ ਜਵਾਨ ਨਹੀਂ ਸੰਧੂ ਸਾਹਿਬ, ਇਹਦੇ ਇਹਦੇ ਦੁੱਧ ਕੰਨੀਆਂ ਕੱਢਣ ਦਈ, ਦੂਜੇ ਸੂਏ ਨੂੰ ਜਵਾਨ ਪੂਰੀ ਹੋ ਜੂ।
ਆਹ ਦੇਖੋ ਜੀ,
ਛੇ ਦੰਦ।
ਠੀਕ ਹੈ।
ਹਾਂ ਹਾਂ, ਉਹ ਮਾੜਾ ਜਿਹਾ ਨਾ ਇੱਕ ਪਾਸਿਓਂ ਖੁੱਡਾ ਬੈਠਾ ਸੰਧੂ ਸਾਹਿਬ, ਇਹ ਨਿੱਕੀ ਹੁੰਦੀ ਕਿਤੇ ਡਿੱਗ ਪਈ।
ਆਹ ਲਓ ਜੀ, ਹਾਂ ਚਲੋ ਕਈ ਵਾਰ ਝੋਟੀਆਂ ਝਾਟੀਆਂ ਕਈ ਵਾਰ ਜੰਮਦੇ ਵੀ ਕਈ ਵਾਰ ਪਸ਼ੂ ਹਨਾ, ਅੱਖੋਂ ਪਰੋਖੇ ਸੂ ਪੈਂਦੇ ਤੇ ਉਦੋਂ ਵੀ ਕਈ ਵਾਰ ਚਾਣ ਚੱਕ ਕੋਈ ਗੱਲ ਬਣ ਜਾਂਦੀ ਆ।
ਹਾਂਜੀ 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 ਹਾਂਜੀ, ਹੋ ਜਾਂਦਾ ਹੋ ਜਾਂਦਾ, ਓਦਾਂ ਕੋਈ ਚੱਕਰ ਨਹੀਂ, ਓਦਾਂ ਇਹ ਪਤਾ ਵੀ ਨਹੀਂ ਲੱਗਦਾ ਰਾਜੀ ਆ ਉਹ ਤੇ ਆਪਾਂ ਚੱਲ ਵੀਰਵਾ ਪਾਤਾ ਵਿੱਚ।
ਲਓ ਵੀ ਅੱਜ ਦੋਸਤੋ ਹਰਾ ਜੀ ਕਰਕੇ, ਹਾਂ ਮਾੜਾ ਜਿਹਾ ਢਲਾ ਢਲਿਆ ਜਿਵੇਂ ਕਹਿੰਦੇ ਛਾਪ ਜੀ ਢਲੀ ਆ।
ਹਾਂ, ਢ ਢਲਿਆ ਮਾੜਾ ਜਿਹਾ ਉਹਦਾ। ਹਾਂ
ਲਓ ਵੀ ਭਰਾਵੋ ਛੇ ਕਿਲੋ ਧਾਰਾਂ ਨੇ ਝੋਟੀ ਦੇ ਥੱਲੇ, ਬਾਕੀ ਪੱਧਰ ਬਿਲਕੁਲ ਚੱਡੇ ਦੀ, ਚੌਂ ਮਹੀਨੇ ਦੀ ਗੱਭਣ ਚੈੱਕ ਪਾਸ ਆ।
ਹਾਂਜੀ,
ਸੋ ਨਵੀਂ ਝੋਟੀ ਅੱਗੇ ਦੂਜੇ ਸੂਬੇ ਦੀ ਗੱਭਣ ਆ।
ਅੱਧਾ ਮਾਰ ਕੇ ਜੱਸ ਮੈਂ ਨਹੀਂ ਹੁੰਦਾ
ਹਾਂ ਕੋਈ ਨਹੀਂ ਪਸਮ ਲੈਂਦੇ।
ਆ ਕੋਈ ਗੱਲ ਨਹੀਂ ਜੀ।
ਬਾਹਰ ਬਾਹਰ ਪਸੰਦ ਨਹੀਂ ਤਰ੍ਹਾਂ ਪਰ ਨਿਕਲ ਫਿਰ
ਆਹ ਦੇਖੋ ਜੀ, ਠੀਕ ਆ।
ਹਾਂ
ਸੋ ਝੋਟੀ ਬਹੁਤ ਵਧੀਆ ਲੱਗ ਗਿਆ। ਇੱਕ ਵਾਰੀ ਆਪਾਂ ਤੁਹਾਨੂੰ ਥਣ ਦਿਖਾ ਦਿੰਦੇ ਆ, ਠੀਕ ਆ ਜੀ। ਛੇ ਕਿਲੋ ਦੁੱਧ ਆ ਤੇ ਇੱਥੇ ਆਣ ਕੇ ਵੀ ਕੋਈ ਮਤਲਬ ਕਿ ਟੀਕਾ ਟਾਲਾ ਨਹੀਂ ਲਵਾਇਆ ਇਹਨੇ, ਪਹਾੜੇ ਤੇ ਮਿਲਦੀ ਰਹੀ ਆ।
ਨਾ ਜੀ ਨਾ ਨਾ, ਪਹਾੜੇ ਤੇ ਪਹਾੜੇ ਤੇ ਪਹਾੜੇ ਤੇ।
ਕੋਈ ਵੀ ਆਪਣਾ ਭਰਾ ਆਉਂਦਾ ਤੇ ਛੇ ਕਿਲੋ ਆਪਦੀ ਤੁਸੀਂ ਚੋ ਕੇ ਤਸੱਲੀ ਕਰ ਲਿਓ, ਬਾਕੀ ਝੋਟੀ ਨਵੀਂ ਆ, ਠੀਕ ਆ।
ਹਾਂ, ਥਣ ਚੱਡੇ ਦੀ ਬੜੀ ਵਧੀਆ ਸੰਧੂ ਸਾਹਿਬ।
ਆਹ ਦੇਖੋ ਜੀ। ਸੋ ਬਹੁਤ ਵਧੀਆ ਚੰਗੀ ਝੋਟੀ, ਲਵੀ ਝੋਟੀ ਆ, ਠੀਕ ਆ ਜੀ। ਕੁੰਡੀ ਆ ਬਿਲਕੁਲ ਗਲਾਈ ਦੇ ਵਿੱਚ ਸਿੰਗ ਸ਼ਾਹੀ ਤੁਸੀਂ ਚੈੱਕ ਕਰ ਹੀ ਲਈ ਆ।
ਉਹ ਖਾਓ ਥਣ ਵੇਖ, ਬਾਅਦ ਚ ਰੇਟ ਦੱਸ ਦਿੰਨੇ ਦਾ।
ਆਹ ਲਓ ਜੀ, ਰੇਟ ਆਪਾਂ ਬਾਅਦ ਦੱਸ ਦਿੰਦੇ ਆ। ਇਧਰੋਂ ਜਿਹੜੀ ਇੱਕ ਨੀਲੀ ਦੀ ਤੁਹਾਨੂੰ ਆਪਾਂ ਝੋਟੀ ਵਿਖਾਈ ਆ, ਆਹ ਵੇਖੋ ਜੀ।
ਬਾਲਟੀ ਫੜੀ ਵੇਖੋ, ਪਰਾਂ ਕਰ, ਮੂੰਹ ਨਾ ਲਾ ਦਾ ਕੈਮਰਾ ਥੋੜਾ ਵੇਖੋ। ਆਹ ਖਲ
ਸੋ ਕਾਫੀ ਭਰਾ ਕਈ ਵਾਰ ਦੋਸਤੋ ਆਨਲਾਈਨ ਸੌਦਾ ਕਰ ਲੈਂਦੇ ਆ, ਠੀਕ ਆ ਜੀ।
ਹੂੰ
ਉਹਨਾਂ ਦੇ ਧਿਆਨ ਦੇ ਵਿੱਚ ਲਿਆ ਦਿੰਦੇ ਆ ਵੀ ਚਵਾਈ ਚਵੂਈ ਕਿੱਦਾਂ ਲੱਗੀ ਆ ਇਹ ਝੋਟੀ ਨੂੰ, ਠੀਕ ਆ।
ਸੰਧੂ ਸਾਹਿਬ ਧਾਰ ਦਾ ਫਰਕ ਹੋਵੇ ਨਾ, ਜਿੰਨਾ ਕਿਰਾਇਆ ਲੱਗਾ ਉਹ ਆਪਾਂ ਡਬਲ ਦਵਾਂਗੇ।
ਹਾਂ ਠੀਕ ਹੈ ਜੀ, ਠੀਕ ਹੈ।
ਹਾਂ, ਉਹ ਖਲੋ ਜਾ, ਨਹੀਂ ਰੱਸੀ ਪਾਈ ਪਰ ਉਹ ਰੱਸਾ ਜਿਹਾ ਕਰਕੇ
ਓਏ ਔਰ ਸਾਈ ਇਹਦਾ ਆ ਉਹ ਮਾਰ ਦੀ ਇਹਨੂੰ ਨਾ ਚੁਲਾ ਚੁਲਾ।
ਕੋਈ ਨਹੀਂ ਕੋਈ ਨਹੀਂ ਫਿਕਰ ਮਾ ਇਧਰ ਵੇਖੋ ਪੂਰ ਛੱਡਾ ਨਾ ਹੋਊ ਸੰਧੂ ਸਾਹਿਬ।
ਲਓ ਜੀ ਕਰੋ ਚੈੱਕ, ਅਗਲੇ ਦਿਨਾਂ ਦੀ ਚੋਣ ਚ ਬਾਅਦ ਦੇਖੋ, ਠੀਕ ਆ ਜੀ।
ਭੂਰ ਵਾਲਾ ਸੰਧੂ ਸਾਹਿਬ ਆਪ ਨਹੀਂ ਡੰਗਰ ਲਾਈਦਾ।
ਆ
ਕਈ ਬਾਈ ਆਖ ਦਿੰਦੇ ਨਾ ਸ਼ਰਲਾ ਨਾ ਹੋਵੇ, ਉਹ ਵਿਖਾਉਣਾ ਚਾਹੁੰਦਾ ਕੋਈ
ਹੂੰ
ਆਹਾ ਹਾ ਹਾ, ਲਓ ਵੀ ਠੀਕ ਹੈ ਜੀ,
ਹਾਂ, ਥਣ ਵੇਖੋ ਕਿੱਡਾ ਵਧੀਆ ਬਣਿਆ।
ਠੀਕ ਹੈ ਜੀ। ਲਓ ਵੀ ਠੀਕ ਹੈ ਜੀ।
ਹਾਂਜੀ ਹਾਂਜੀ
ਸੋ ਚਵਾਈ ਚਬੂਈ ਚੰਗੀ ਆ, ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਾਂ ਹੀ ਵਿਖਾਈਆਂ ਆਪਾਂ ਵੀ ਭੂਰ ਫੁਹਾਰਾ ਕੋਈ ਸ਼ਰਲਾ ਨਹੀਂ ਹੈਗਾ, ਠੀਕ ਹੈ ਜੀ।
ਹਾਂਜੀ, ਇਧਰ ਇਧਰ ਵਿਖਾਓ, ਇਧਰ ਮਗਰੋਂ ਵਿਖਾਓ।
ਆਹ ਦੇਖੋ ਜੀ, ਕਰੋ ਚੈੱਕ।
ਹਾਂ, ਥਣ ਪੂਰਾ ਮੁੱਠੀ ਵਾਲਾ ਕੱਢਦੀ ਸੰਧੂ ਸਾਹਿਬ, ਤੇ ਡੋਕੇ ਨਾਲ ਡੋਕਾ ਬਰਾਬਰ ਹੋਊ, ਕੋਈ ਇਹੋ ਜਿਹੀ ਚੱਕਰ ਨਾ ਹੋਊ।
ਆਹਾ,
ਹਾਂਜੀ,
ਆਹ ਲਓ ਜੀ, ਠੀਕ ਹੈ ਜੀ।
ਹੈ ਬੜੀ ਸਾਫ ਹੈ ਇਹ।
ਬਾਕੀ ਵਿਰਲ ਵੰਡ ਸੋਹਣੀ ਹੈ, ਇਧਰੋਂ ਤੁਹਾਨੂੰ ਵਿਖਾ ਦਈਏ ਆਪਾਂ ਇੱਕ ਵਾਰੀ ਲਾਗੇ। ਆਹ ਦੇਖੋ।
ਇਧਰ ਪੂਰੀ ਸਾਰੀ ਸਾਫ, ਇਹ ਨਹੀਂ ਕੋਈ ਪੱਧਰ ਜਿੰਨੀ ਵੀ ਹੈਗੀ, ਕੋਈ ਬਾਈ ਸ਼ਾਈ ਨਹੀਂ।
ਹੂੰ ਲੈ ਵੀ ਜੱਸ, ਅੱਗੇ ਆਪਣੇ ਕੋਲ ਦੋ ਬੈੜਾਂ ਖੜੀਆਂ, ਜੋੜੀ ਇੱਕ ਆ ਜਿਹੜੀ।
ਯਾਰ ਇਹ ਸੰਧੂ ਸਾਹਿਬ ਇਹ ਨਾ ਅੱਜ ਹੀ ਲਿਆਂਦੀ ਆ ਧਾਰਾਂ ਮਾਰ ਕੇ, ਤਾਂ ਕਰਕੇ ਪਸਮਾਈ ਆ ਬੱਚਾ ਗਾੜੀ ਬੱਧਾ।
ਹਾਂਜੀ ਠੀਕ ਹੈ,
ਕੋਈ ਲਾ ਲੇ ਦਸਾਂ ਦੀ, ਕੋਈ ਵੀਹਾਂ ਦੀ, ਕੋਈ ਪੰਜੀਆਂ ਦੀ ਲਾ ਲੇ।
ਠੀਕ ਹੈ ਜੀ।
ਪੰਦਰਾਂ ਸੋਲਾਂ ਤੋਂ ਤਿਆਰ ਹੈ,
ਇਸ ਵਕਤ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਪੰਦਰਾਂ ਤਾਂ ਮਤਲਬ ਪਲੱਸ ਹੀ ਹੋਊਗਾ।
ਪੰਦਰਾਂ ਪੰਦਰਾਂ ਤੋਂ ਪਲੱਸ ਹੋਊ। ਆਪਾਂ ਜੇ ਕਿਸੇ ਨੇ ਆਨਲਾਈਨ ਮੰਗਾਉਣੀ ਚੌਦਾਂ ਕਿਲੋ ਦੀ ਕੋਈ ਵੀ ਧਾਰਾਂ ਨਾ ਮਾਰੇ।
ਮਗਰ ਵੱਛੀ ਹੈ, ਹਾਂ ਮਗਰ ਵੱਛੀ ਹੈ, ਮਗਰ ਵੱਛਾ।
ਨਹੀਂ ਬੱਚਾ ਬੱਚਾ ਬਲੈਕ।
ਲਓ ਵੀ ਮਗਰ ਵੱਛਾ, ਠੀਕ ਹੈ ਜੀ।
ਹਾਂ, ਇੰਨੀ ਕੁ ਪੋਲੀ ਆ ਨਾ ਸੰਧੂ ਸਾਹਿਬ, ਤੇ ਆਪੇ ਵਗਦੀ ਜਾਂਦੀ ਵਾ ਕਰਮਾਂ ਵਾਲੀ।
ਸੋ ਹਾਂ ਠੀਕ ਹੈ ਵੀਰੇ।
ਹਾਂ, ਥਾਣ
ਲਓ ਵੀ ਚੌਦਾਂ ਦੀ ਗਰੰਟੀ ਤਸੱਲੀ ਉਹਨਾਂ ਭਰਾਵਾਂ ਨੂੰ ਦੇਣੀ ਆ ਜਿਹੜੇ ਵੀਰ ਆਪਣੇ ਆਨਲਾਈਨ ਸੌਦਾ ਕਰਦੇ ਆ।
ਜਿੰਨਾ ਉਹ। ਹਾਂਜੀ,
ਇੱਥੇ ਕੋਈ ਵੀਰ ਆਣ ਕੇ ਚੋ ਲੈਂਦਾ ਤੇ ਬੇਸ਼ੱਕ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਦੇ ਖੇਡਣ ਡਈ ਆ, ਠੀਕ ਆ।
ਹਾਂ, ਖੇਡਣ ਦੇ ਵੈੜ ਵੱਡੀ ਸੰਧੂ ਸਾਹਿਬ, ਕੋਈ ਛੋਟੀ ਨਹੀਂ, ਐ ਫਿਕਸ ਵਾਨਾ, ਇਹਨੇ ਕੋਈ ਮੰਨ ਲਾ ਕੋਈ ਭਜਦਾ ਫਿਰ।
ਤੇ ਚੱਡੇ ਲੇਵੇ ਦੀ ਤੁਸੀਂ ਇੱਕ ਵਾਰੀ ਚੈੱਕ ਕਰੋ। ਆ ਆਹ ਦੇਖੋ ਜੀ। ਹਾਂ, ਸੋ ਬਲੈਕ ਜਿਹਾ ਰੰਗ, ਬਲੈਕ ਰੰਗ ਦੇ ਵਿੱਚ ਆ।
ਹਾਂਜੀ
ਹਾਂ, ਮਸਾਲ ਹੀ ਖਾਂਦੀਆਂ ਕਈ ਵਾਰ।
ਹਾਂ ਹਾਂਜੀ ਹਾਂਜੀ, ਉਦਾਂ ਤੇ ਪਰਵਾਹ ਕੋਈ ਨਹੀਂ ਕਰਮਾਂ ਨੂੰ, ਭਾਵੇਂ ਬੱਚਾ ਛੱਡੋ ਭਾਵੇਂ ਨਾ ਛੱਡੋ, ਇਦਾਂ ਬਹਿ ਜਾਓ।
ਚਲੋ ਹਾਂ, ਲਓ ਵੀ ਠੀਕ ਆ ਜੀ। ਤੇ ਕੱਦ ਕੁੱਦ ਬਾਕੀ ਪਲੀ ਪਲੀਤੀ ਪੂਰੀ ਆ, ਠੀਕ ਆ।
ਹਾਂ ਹਾਂਜੀ,
ਸੋ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਤੇ ਇਸ ਵਕਤ ਤੇ ਚੱਲਣ ਡਈ ਆ ਮੇਰਾ ਭਰਾ।
ਸੰਧੂ ਸਾਹਿਬ ਦੁੱਧ ਤੇ ਹੋਰ ਕਰ ਜੂਗੀ ਸੇਵਾ ਨਾ ਆਈਆਂ, ਤੁਹਾਨੂੰ ਪਤਾ ਦੁੱਧ ਕਰ ਇੰਨੇ ਕਾ ਪੰਦਰਾਂ ਕੋਈ ਵੀਹ ਲਾ ਲੇ।
ਆ ਪੰਦਰਾਂ ਕੇ ਵੀਹ ਦਿਨ ਜੱਸ ਦੱਸੇ ਆ।
ਹਾਂਜੀ ਹਾਂ, ਬੱਚਾ ਚੰਗਾ ਪਲਿਆ, ਦੁੱਧ ਦੁੱਧ ਚੰਗਾ ਛੱਡਿਆ ਸੰਧੂ ਸਾਹਿਬ।
ਲਓ ਜੀ, ਕੋਈ ਭਰਾ ਵੀ ਪੰਦਰਾਂ ਪੰਦਰਾਂ ਵੀਹ ਦਿਨ ਮੰਨ ਲੈ, ਠੀਕ ਆ ਜੀ। ਬੱਚੇ ਤੇ ਜੰਮਦੇ ਆ ਕਿਤੇ ਨਾੜੂ ਝੜ ਜੇ ਤੇ ਐਂ ਲੱਗਦਾ ਮਹੀਨੇ ਮਹੀਨੇ ਦੇ ਹੋ ਗਏ ਆ।
ਸਹੀ ਗੱਲ, ਸਹੀ ਗੱਲ।
ਬੜੇ ਬੱਚੇ ਪਲੇ ਪਲੀਤੇ ਆਉਂਦੇ ਅੱਜ ਕੱਲ ਵੀ, ਹੈਂ, ਟੀਕੇ ਟੂਕੇ ਚੰਗੇ ਰਖਾ ਦਿੰਦੇ ਭਰਾ।
ਹਾਂਜੀ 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 ਹਾਂਜੀ,
ਲਓ ਜੀ, ਆ ਬੱਚਾ ਜੀ, ਠੀਕ ਆ ਜੀ। ਸੋ ਥਣ ਲੇਵੇ ਤੇ ਤੁਹਾਨੂੰ ਆਪਾਂ ਨੇੜੇ ਵੀ ਵਿਖਾ ਦਿੰਦੇ ਆ।
ਲੈ ਜਾਓ ਮਾਰ ਕੇ ਧਾਰਾਂ ਇਹਦੀਆਂ ਸੰਧੂ ਵਿਖਾ ਦੇ, ਉਹ ਆਪਾਂ ਹੁਣੇ ਉਹਨਾਂ ਨਾਲ ਹੁਣੇ ਵਿਖਾ ਦੇਣਾ ਆਪਾਂ ਸੰਧੂ ਸਾਹਿਬ।
ਸੋ ਚਵਾਈ ਚੰਗੀ ਆ, ਠੀਕ ਆ। ਭੂਰ ਛੱਟਾ ਕਿਸੇ ਰਕਮ ਦੀ ਰੋੜ ਛੋਰ ਨਹੀਂ ਹੈ। ਆ ਲਓ ਜੀ, ਠੀਕ ਆ। ਸੋ ਦੋ ਦੋ ਚਾਰ ਚਾਰ ਧਾਰਾਂ ਨਾਲ ਦੀ ਨਾਲ ਹੀ ਭਰਾ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ, ਇਧਰ ਇਧਰ ਮੁੱਠੀ ਵਾਲਾ ਥਾਂ ਤੁਹਾਨੂੰ
ਆ ਲਓ ਜੀ।
ਪੂਰ ਛੱਟੇ ਵਾਲਾ ਸੰਧੂ ਸਾਹਿਬ ਆਪ ਨਹੀਂ ਲੈਂਦੇ।
ਨਹੀਂ ਨਹੀਂ ਵੀਰੇ, ਵੇਖੋ ਜਦੋਂ ਪੈਸੇ ਆਪਾਂ ਪੂਰੇ ਲੈਣੇ ਆ ਕਿਸੇ ਭਰਾ ਤੋਂ ਤੇ ਫਿਰ ਗਲਤ ਪਸ਼ੂ ਨਾਲ ਲੈ ਲੈਣ ਨੂੰ ਜੀ ਕਿਹਦਾ ਕਰਦਾ ਕਿ ਨਹੀਂ।
ਹਾਂਜੀ ਹਾਂਜੀ, ਇਹ ਇਧਰ ਦੇਖੋ, ਦਵਾਈਆਂ ਵੱਜ ਕੇ ਆਊ, ਇਹ ਨਹੀਂ ਕੋਈ ਧਾਰ ਟੁੱਟ ਕੇ ਆਊ।
ਹਾਂ
ਮੰਗਾ ਪਾ ਲਓ ਨਾ ਪਾ ਲਓ ਕੋਈ।
ਚੰਗੀ ਹੈ ਚਵਾਈ ਚੁਈ ਦੀ। ਲਓ ਵੀ ਭਰਾਵੋ, ਠੀਕ ਆ, ਵਾਲੇ ਘਰੇ ਗਈ ਜਲੀ।
ਹਾਂ ਚੋਣ। ਹਾਂ, ਦੁੱਧ ਜ਼ਿਆਦਾ ਨਹੀਂ ਆਪਾਂ ਆਂਦਾ, ਸਤਾਰਾਂ ਅਠਾਰਾਂ ਕਿਲੋ ਤੋਂ ਪਹਿਲੇ ਨੂੰ ਭਰ ਦੂਗੇ।
ਚਲੋ ਆਂਦਾ ਕੀ ਐਡੀ ਬੈੜ ਨੂੰ ਹਨਾ।
ਹਾਂ ਹਾਂਜੀ।
ਤੇ ਇਹ ਦੱਸ ਕੀ ਹੁਣ ਮੌਕੇ ਤੇ ਦੇ ਰਹੇ ਆ ਆਪਣੇ ਕਿੱਲੇ ਤੋਂ?
ਸੰਧੂ ਸਾਹਿਬ ਮੁੱਲ ਭਾਵੇਂ ਸੱਤਰ ਪਝੱਤਰ ਕਰ ਲਈਏ, ਇਹਦਾ ਪੈਂਹਠ ਚੋਂ ਮਾਨਤਾਨ ਕਰਾਂਗੇ।
ਆ ਪੈਂਹਠ ਚੋਂ
ਹਾਂਜੀ।
ਕਿਹੜੇ ਇਹ ਸੱਠ ਹਜ਼ਾਰ ਦੇ ਵਿੱਚ ਪਹੁੰਚ ਕਰ ਦੇਣੀ ਆ ਸੰਧੂ ਸਾਹਿਬ, ਇਹ ਜੋ ਮਰਜ਼ੀ ਆਖੀ ਜਾਵੇ।
ਲੈ ਦੇ ਵਾਲੀ ਗੱਲ
ਉਹ ਜਾ
ਆ
ਇਹਦੇ ਇਹਦੇ ਭਾਅ ਨਹੀਂ ਆਪਾਂ ਪਾਉਣੇ, ਭਾਅ ਰੱਖਣੇ ਆ ਮਿੱਠੇ।
ਆ
ਇਧਰ ਦੇਖੋ,
ਹਾਂ, ਇਹ
ਬਿਲਕੁਲ ਮਿੱਠੇ,
ਇਧਰ ਦੇਖੋ, ਇਧਰ ਦੇਖੋ ਕਿਦਾਂ।
ਨਹੀਂ ਵੀ ਰੋਟੀ ਮੂੰਹ ਚੋਂ ਕਢਾਉਣੀ ਭਾਅ ਕਰ ਕਰਕੇ।
ਸਹੀ ਗੱਲ ਆ।
ਹਾਂ ਹਾਂ, ਵੈੜ ਵੀ ਚੰਗੀ ਸੰਧੂ ਵੱਡੀ ਹੈ।
ਨਹੀਂ ਜੈ ਜੱਜ ਕੇ ਤੇ ਵੱਡੀ ਵੈੜ ਆ ਦੋ ਸੌ ਸੱਠ ਹਜ਼ਾਰ ਦੀ ਪਹੁੰਚ ਹੋ ਜੂਗੀ ਸੌ ਕਿਲੋਮੀਟਰ ਦੇ ਵਿੱਚ।
ਹਾਂਜੀ
ਬਾਕੀ ਚੱਡੇ ਚੁੱਡੇ ਦੀ ਸਾਫ ਆ ਕਰਮ ਵਾਲੀ, ਸੁਬਾਹ ਲੇਟ ਹੀ ਆਈ ਹੈ ਚੋਈ ਚਵਾ ਕੇ ਜਿਹੜਾ ਜਿਵੇਂ ਵੀ ਗੱਲਬਾਤ ਆ, ਠੀਕ ਆ, ਪ੍ਰੋਸੀਜਰ ਆ।
ਪੂਰੀ। ਹਾਂ
ਇੱਧਰ ਜਸ ਆਹ ਵੈੜ ਆਪਣੇ ਕੋਲ ਆ ਗਈ ਸਾਹੀਵਾਲ ਤੇ ਭਰਾ ਇਹਦਾ ਕੀ ਵੇਰਵਾ ਜੇ?
ਹਾਂਜੀ। ਇਹ ਇਹ ਦੂਜਾ ਸੂਆ
ਇਹ ਵੀ ਸੰਧੂ ਸਾਹਿਬ ਹੀਰਾ ਹੀ ਆ ਗਿਆ ਕਿ ਹੀਰਾ ਹੀ ਇੱਕ ਕੋਈ ਗੱਲ ਕਰਨੀ ਨਹੀਂ ਆ ਰਹੀ।
ਆ, ਠੰਡੀ ਤੇਰੀ ਬੜੀ ਉਹ ਹੋਏਗੀ ਮਿੰਟੋ ਮਿੰਟ ਹੀ ਸੰਧੂ।
ਬੜਾ ਗਿਫਟ ਸੀ ਉਸ ਵਾਲੀ, ਰੇਟ ਰੇਟ ਕੁਛ ਨਹੀਂ ਸੀ ਹੁੰਦਾ।
ਆ ਰੇਟ ਪਚਵੰਜਾ ਹਜ਼ਾਰ ਦੀ ਦਿੱਤੀ,
ਪੰਜ ਮਹੀਨੇ ਛੇਆਂ ਦੀ, ਪੰਜਾਂ ਸਾਢੇ ਪੰਜਾਂ ਦੀ ਗੱਭਣ ਸੀ ਹਨਾ, ਉਹ ਤੇਰਾਂ
ਜਿਹੜੀ ਉਹ ਉਹ ਤੇਰਾਂ ਹਜ਼ਾਰ ਦੀ ਦਿੱਤੀ।
ਉਹ ਮੁਗਤੀ
ਹਜ਼ਾਰ ਦੇ
ਉਹ ਸੰਧੂ ਸਾਹਿਬ ਬੜਾ ਫੋਨ ਆਇਆ,
ਆ।
ਬੜਾ ਭੈਣ ਭਰਾਵਾਂ ਦਾ ਫੋਨ ਆਇਆ ਜਿਹੜਾ।
ਲਓ ਵੀ ਇਧਰ ਬੰਨ ਵਾਲੀ ਵੱਛੀ ਤੁਹਾਨੂੰ ਦਿਖਾਉਣੇ ਆ, ਦੂਜਾ ਸੂਆ ਸੁੰਦੀ ਹੈਗਾ।
ਦੂਜਾ ਦੂਜਾ ਦੂਜਾ
ਲਓ ਵੀ ਤਿਆਰੀ ਦੇ ਉੱਤੇ ਆ ਸਾਹੀਵਾਲ, ਠੀਕ ਆ ਜੀ। ਸੋ ਦੂਜਾ ਸੂਆ ਇਸ ਵੈੜ ਨੇ ਸੂਣਾ।
ਹਲ
ਬਾਕੀ ਆਪਣੇ ਸੱਜਣ ਵੀਰ ਬੜੀ ਡਿਮਾਂਡ ਕਰਦੇ ਸਾਹੀਵਾਲ ਵਹਿੜਾਂ, ਠੀਕ ਆ ਜੀ, ਪਿਓਰ ਬੰਨ ਬੁੰਨ ਤੁਸੀਂ ਵੇਖੋ ਉਸੇ ਤਰ੍ਹਾਂ ਬੰਨ ਲੰਬਾ ਧੁੰਨ
ਪਲੀ ਵੇਖੋ ਭਾਜੀ, ਥਾਣ ਗੁੱਲ ਵੇਖੋ ਸੰਧੂ ਸਾਹਿਬ, ਦਸ ਲੈ ਜੇ ਦੇਣਾ ਅੱਠ ਲੈ ਜੇ, ਵਾਇਰ ਤੋਂ ਤੁਰਿਆ ਨਾ ਜਾਊ।
ਆ,
ਵੇਖੋ ਢਿੱਲਾਂ ਢੁੱਲਾਂ ਜੇ ਕਿੰਨੀ।
ਚੱਡੇ ਵੀ ਬੜੀ ਸਾਫ ਆ ਨਾ।
ਹਾਂ ਪੂਰੀ ਪੂਰੀ ਮੁੱਠੀ ਥਾਣਾ ਤੇ ਥਾਣਾ ਵੇਖੋ ਐ ਵਿਰਲਾਂ ਵੇਖੋ ਕਿੰਨੀਆਂ ਦੋਵੇਂ ਪਾਸੇ ਹੀ।
ਲਓ ਵੀ ਮੁੱਠੀ ਥਾਣ ਆ, ਬਾਕੀ ਚੱਡੇ ਦੀ ਬੜੀ ਸਾਫ ਆ, ਝੋਲ ਝਾਲ ਬੜੀ, ਢਿੱਲ ਢੁੱਲ ਬਹੁਤ ਆ। ਹਾਂ ਆਹ ਕਰੋ ਚੈੱਕ, ਠੀਕ ਆ ਜੀ।
ਹਾਂ ਉਹ ਨਾ
ਮੰਨਦੀ ਆ ਪ੍ਰਤਾਪ ਦਾ ਕਹਿਣਾ ਪੂਰਾ ਅੱਜ ਹਨਾ।
ਪੂਰਾ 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 ਮੰਨੂਗੀ ਕਿਉਂ ਨਾ,
ਪੂਰਾ ਪੂਰਾ ਨਾਲੇ ਸੰਧੂ ਸਾਹਿਬ ਆਈ ਆ।
ਉਦੋਂ ਤੇਰਾਂ ਹਜ਼ਾਰ ਵਾਲੀ ਥੋੜੀ ਘੱਟ ਮੰਨਦੀ ਸੀ,
ਥੋੜਾ ਜਿਹਾ ਥੋੜਾ ਜਿਹਾ ਡਰਦੀ ਆ, ਡਰਾਕਣ ਆ, ਗੱਲ ਕੋਈ ਨਹੀਂ।
ਉਹ ਡਰਦੀ ਸੀ, ਡਰਦੀ ਆ। ਹਾਂ ਬੜਾ ਚਮਕਦੀਆਂ ਥੋੜਾ ਡਰਦੀਆਂ ਵੀ ਆ।
ਹਾਂ ਹਾਂ, ਨਵੀਂ ਆਈ ਆ।
ਹਾਂ ਡਰਦੀਆਂ ਤਾਂ ਉਹ ਕਿਸੇ ਵੇਲੇ ਨਾ ਸੰਧੂ ਸਾਹਿਬ ਕੱਢਿਆ ਨਹੀਂ ਨਾ ਹੁੰਦਾ ਪਹੂ ਬਾਹਰੋਂ ਅੰਦਰੋਂ ਅੰਦਰੋਂ।
ਹਾਂ ਹਾਂ ਲੈ ਪ੍ਰਤਾਪ ਇੱਕ ਵਾਰੀ ਮਾੜਾ ਹੋਰ ਘੁਮਾ ਕੇ ਵਿਖਾ ਦੇ ਮਾੜਾ ਜਿਹਾ।
ਹਾਂਜੀ ਹੋਰ ਜੀ।
ਇਹ ਪੂਰਾ ਪੂਰਾ ਘੇਰਾ ਲਓ ਸੰਧੂ ਸਾਹਿਬ, ਇਹਨਾਂ ਦੇ ਘੇਰਾ।
ਲਓ ਵੀ ਲਓ, ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਕਾਫੀ ਵੀਰਾਂ ਦੇ ਵੀ ਬੰਨ ਵਾਲੀ, ਠੀਕ ਆ ਜੀ, ਆਪਾਂ ਨੂੰ ਪਿਓਰ ਵੈੜ ਚਾਹੀਦੀ ਹੈ ਤੇ ਦੂਜਾ ਸੂਆ ਸੂਣ ਵਾਲੀ ਆ।
ਇਹਦੇ ਚੱਲਣੀਆਂ ਹੀ ਸੰਧੂ ਸਾਹਿਬ ਹੁਣ ਇਹੋ ਹੀ ਆ, ਗਰਮੀ ਦੇ
ਆਹ ਆਹ
ਆ ਗਰਮੀ 'ਚ।
ਵਿੱਚ ਹੀਰੇ ਚੱਲਣੇ ਹੀਰੇ ਸਾਡੇ।
ਇਹੋ ਚੱਲਣਗੇ ਕਿ ਲੈ
ਹਾਂਜੀ
ਆ ਜਾ ਪੁੱਤ, ਜਿਸ ਤਰ੍ਹਾਂ ਤੈਨੂੰ ਲਿਆਂਦਾ ਉਸ
ਪ੍ਰਤਾਪ ਸਿਆ ਤੋਰ ਲੈਣ।
ਸਰ।
ਤਰ੍ਹਾਂ ਹੀ ਤੁਰ ਕੇ ਵਿਖਾ
ਹਾਂ
ਹਾਂ
ਭੈਣ ਭਰਾਵਾਂ ਨੂੰ।
ਵਜੇ ਹਫਤਾ ਕੁ ਕੱਢਦੀ ਸੰਧੂ ਸਾਹਿਬ।
ਲੈ ਜੂ ਦਿਨ ਆਰਾਮ ਨਾਲ ਅਜੇ।
ਹਾਂਜੀ ਲੈ ਜਾ।
ਹਾਂ ਆ ਟਿੱਪਣਾ ਗੂੰਦ ਆਉਂਦੀ ਹੈ,
ਕੀ ਗੂੰਦ ਆਉਣ ਡਈ ਸੰਧੂ ਸਾਹਿਬ,
ਹਾਂਜੀ
ਹਾਂ ਕੋਈ ਗੱਲ ਕਹਿਣ ਵਾਲੀ ਨਹੀਂ।
ਠੀਕ ਹੈ ਹੈ ਆ ਜਾ ਮੋੜ ਲਿਆ ਪ੍ਰਤਾਪ ਸਿਆ। ਲਓ ਵੀ ਠੀਕ ਆ ਜੀ, ਇਹਦੇ ਬੋਲਾ ਬੋਲਾ ਨਹੀਂ ਭੰਨਿਆ ਕਰਮ ਵਾਲੀ ਨੇ, ਦਿਨ ਅਜੇ ਪੰਜ ਸੱਤ ਪੰਜ ਸੱਤ ਦਿਨ ਲੈਂਦੀ ਆ, ਠੀਕ ਆ। ਸੋ ਥਾਣ ਤੁਹਾਨੂੰ ਬੜਾ ਵਧੀਆ, ਸਫਾਈ ਵਾਲਾ ਵੇਖੋ, ਗੋਲ ਗੱਲ ਬਹੁਤ ਸੋਹਣਾ ਕਰਮ ਵਾਲੀ ਨੂੰ ਤੇ ਰੰਗ ਬਹੁਤ ਪਿਆਰਾ, ਬਾਕੀ ਚਮਕ ਦਮਕ ਬੜੀ ਆ ਵੱਛੀ ਨੂੰ, ਠੀਕ ਆ ਜੀ।
ਹਾਂਜੀ ਲੈ ਜੂਗਾ।
ਦੂਜਾ ਸੂਆ ਬੈਠ ਦੇ ਸੂਣਾ, ਹਫਤਾ ਛੇ ਦਿਨ ਮੰਨ ਕੇ ਕੋਈ ਭਰਾ ਜਿਹੜੀ ਆ ਤੁਸੀਂ ਸੌਦਾ ਕਰਿਓ, ਠੀਕ ਆ। ਪਲੀ ਪਲੀਤੀ ਆ, ਪੂਰੀ ਗੋਲ ਢੋਲ ਵਰਗੀ, ਠੀਕ ਆ ਜੀ। ਆਹ ਵੇਖੋ, ਲੈ ਵੀ ਜੱਸ ਭਰਾ, ਡਿਮਾਂਡ ਵੀ ਕਰ ਸਾਂਝੀ ਦੀ, ਕੀ ਕਰਦੇ ਆ ਮੁੱਲ?
ਡਿਮਾਂਡ ਸੰਧੂ ਸਾਹਿਬ ਭਾਵੇਂ
ਟਮਾਟਰ ਤੇ ਜਿੱਡੀ ਵੱਛੀ ਆ ਨਾ, ਤਦ ਤਾਂ ਜੀ ਉਹਨੇ ਮੰਗਣ ਨੂੰ ਕਰਦਾ ਹੀ, ਪਰ ਇਹ ਆਂਦੀ ਨਾ ਮੰਗਿਓ।
ਹਾਂ ਹਾਂ ਹਾਂ, ਤੇ
ਮੰਗਣ ਨਹੀਂ ਦਿੰਦਾ।
ਹਾਂ, ਦੱਸੋ ਹਾਂ ਗਿੱਲ ਸਾਹਿਬ, ਤੇਰਾ ਕੀ ਵਿਚਾਰ ਰੱਖਦਾ ਤੂੰ ਫਿਰ?
ਜੈ ਜੈ ਵੀ ਖੁਸ਼ ਹੋਵੇ, ਗਾਹਕ ਵੀ ਖੁਸ਼ ਹੋਵੇ,
ਚੱਲ ਸੱਤਰ ਚੋਂ ਮਾਨਤਾਨ ਕਰ,
ਸਾਰਿਆਂ ਨੂੰ ਖੁਸ਼ ਕਰੀਏ ਕਿ ਇਹਨੂੰ ਵੀ ਖੁਸ਼ ਰੱਖਣਾ, ਗਾਹਕ ਵੀ ਤੇ ਆਪਾਂ।
ਇੱਕ ਘੱਟ ਸੱਠ ਹਜ਼ਾਰ ਦੀ ਇਹ ਵੱਛੀ ਦਵਾਂਗੇ, ਇੱਕ ਘੱਟ ਬੜਾ ਲਿਓ, ਇੱਕ ਘੱਟ ਸੱਠ ਹਜ਼ਾਰ ਦੀ ਭਰਾਵਾਂ ਨੂੰ ਫੜਾਤੀ ਤੇ ਘੱਟ ਮੈਂ ਇਹਨੂੰ ਆਖਿਆ ਮੁੜ ਕੇ ਅਗਲਾ ਮੇਰੇ ਨੂੰ ਅੱਡ ਪੰਜ ਸੌ ਰੁਪਈਆ ਛੋੜ।
ਸੱਤਰ ਚੋਂ ਜਾ ਭਰਾਵਾ। ਨਹੀਂ ਕਲੇਰਾ ਨਹੀਂ, ਉਹ ਮੇਰੀ ਤੇ
ਆਹੋ, ਉਹ ਬੜਾ ਦੇ ਦਿੱਤੀ ਮੱਛੀ ਮੇਲਾ ਵੇਖ ਲਈ ਗੱਲਾਂ ਉੱਪਰ ਦੇਖੋ, ਇਹ ਤੁਹਾਡੀ
ਆ ਇਹ ਕਿੱਧਰ ਨੂੰ ਤੁਰ ਪੈਂਦਾ? ਮੈਂ ਨਾ ਫੋਨ ਤੇ ਲਿਆ ਕਰ, ਸਾਡੀ ਨਹੀਂ,
ਹਾਂ
ਤੂੰ ਮੈਂ ਵੱਛੀ ਵੇਖੋ, ਵੱਛੀ ਦਾ ਵਜ਼ਨ ਕਿੰਨਾ ਵਾ ਸਾਹਿਬ?
ਸਾਡੀ ਸਾਡੀ ਨਹੀਂ ਸੁਣਦਾ, ਸੁਣਦਾ ਹੀ ਨਹੀਂ,
ਲੈ ਵੀ ਸੁਣ,
ਕੋਈ ਕਹਿ ਨਾ
ਹਾਂ
ਸੁਣਾ ਦੇ, ਸੁਣਾ ਦੇ, ਸੁਣਾ ਦੇ।
ਸਿੱਧੂ ਦੀ ਗੱਲ, ਦੋ ਘੱਟ ਹੀ ਹੋ ਗਿਆ।
ਸਾਡੀ ਸੁਣਦਾ ਹੀ ਨਹੀਂ ਇਹਦੇ। ਲੈ ਆ ਜਾ
ਲੈ
ਇਹ ਦੋ
ਆ ਜਾ ਜਾ, ਬਾਤ ਕਰ
ਦੋ ਘੱਟ
ਕਿੰਨੇ? ਅਠਵੰਜਾ ਦੀ, ਅਠਵੰਜਾ ਦੀ,
ਗੁਰਿਆ ਮੈਂ ਹੈਂ ਓ ਜਾ
ਕਿੰਨੇ ਸੀ? ਦੋ ਘੱਟ, ਦੋ ਘੱਟ ਸੱਠ ਦੀ।
ਆਹ ਅਠਵੰਜਾ ਦੀ ਹੋ ਗਈ।
ਹਾਂ ਹਾਂ, ਤੇ ਠੰਡੀ ਧੀਰੀ ਭਾਵੇਂ ਨਿਆਣਾ ਬਜੇ ਸੰਧੂ ਸਾਹਿਬ ਚਲਵਾ ਸੇ ਆ ਕੱਟੇ ਦੇ ਕਰਨੇ ਚਾਹੀਦੇ ਆ।
ਜਾ, ਐਵੇਂ ਮਰੀ ਜਾਂਦਾ, ਇਹਨੇ ਕੀ ਪਤਾ ਕੀ ਖਾ ਆਇਆ। ਜਾ
ਨਾ ਨਹੀਂ, ਚੰਗੀ ਹੈ ਬੈੜ।
ਠੰਡੀ ਵੇਖੋ ਲੈ, ਭਾਵੇਂ ਜਵਾਬ ਬਜੇ ਇੱਧਰ ਵੇਖੋ।
ਆ ਚੰਗੀ
ਨਹੀਂ ਆਂਦੀ ਨਹੀਂ ਕੋਈ।
ਆਹ ਪੁੱਤ ਡਰਦਾ ਨਹੀਂ
ਹੈ, ਚੰਗੀ ਹੈ,
ਹਾਂ,
ਆ, ਡਰਦੀ ਹੈ, ਡਰਦੀ ਨਾ ਪੁੱਤ ਨਾ ਪੁੱਤ, ਇੱਧਰ ਵੇਖੋ ਲੈ, ਵੇਖੋ ਸੰਧੂ ਸਾਹਿਬ।
ਚੰਗੀ ਹੈ ਬੈੜ, ਠੀਕ ਹੈ ਜੀ। ਬਾਕੀ ਚੱਡੇ ਚੁੱਡੇ ਦੀ ਬੜੀ ਸਾਫ ਆ,
ਇਹਨੇ ਸੰਧੂ ਸਾਹਿਬ ਦੇਣੀ ਨਹੀਂ ਗਏ ਨੇ, ਵੇਖੋ ਵਸ਼ੀ ਕਿੱਡੀ
ਉਹ
ਚੰਗੀ ਹੈ,
ਤਗੜੀ।
ਚੱਲ ਆਪਾਂ ਫੜਾਤੀ ਭਰਾਵਾਂ ਨੂੰ, ਕੋਈ ਦਵੇ ਤੇ ਨਾ ਦਵੇ।
ਬੜੀ ਸਾਫ ਆ ਬੈੜ, ਬਹੁਤ ਵਧੀਆ ਚੰਗੀ ਕੁਆਲਿਟੀ ਹੈ, ਠੀਕ ਹੈ ਜੀ।
ਹਾਂਜੀ
ਤੇ ਚਲੋ ਬਾਕੀ ਮੇਰਾ ਭਰਾ ਅੱਗੇ ਲੈਣੇ ਦੇਣੇ ਮੁਕੱਦਰ ਆ ਕਿਸੇ ਵੀਰ ਦੇ, ਚੰਗੀ ਸੇਵਾ ਕਰ ਲਓਗੇ, ਦੁੱਧ ਕਰਮ ਵਾਲੀ ਦਾ ਮੱਝਾਂ ਵਰਗਾ ਹੀ ਹੋਣਾ।
ਹਾਂਜੀ
ਤੇ ਅਠਵੰਜਾ ਹਜ਼ਾਰ ਦੀ ਅੱਜ ਤੁਹਾਨੂੰ ਇਹ ਮਿਲ ਜੂਗੀ, ਦੋ ਘੱਟ ਸੱਠ ਦੀ। ਬੜੀ ਪਿਆਰੀ ਬੈੜ ਆ, ਠੀਕ ਹੈ ਜੀ, ਤੇ ਜਾਇਜ਼ ਰੇਟ ਆ। ਬਾਕੀ ਮੇਰਾ ਭਰਾ ਇੱਥੇ ਆਣ ਕੇ ਟਰਾਈ ਮਾਰ ਲਿਓ, ਤਸੱਲੀ ਕਰ ਲਿਓ। ਮੀਡੀਅਮ ਹਾਈਟ ਆ, ਜਿੱਡੀ ਆਪਾਂ ਨਾਰਮਲ ਸਾਹੀਵਾਲ ਵੈੜਾਂ ਵੈੜਾਂ ਦੇਖਦੇ ਆ, ਠੀਕ ਆ। ਤੇ ਇਹ ਦਸ ਐਨੀਮਲ ਨੇ ਵੀਰ ਅੱਜ ਆਪਣੇ ਕੋਲ।
ਹਾਂਜੀ,
ਆਜੋ ਪ੍ਰਤਾਪ ਸਿੰਘ, ਠੀਕ ਆ ਜੀ। ਤੇ ਇਹਨਾਂ ਦੇ ਵਿੱਚੋਂ ਦੋਸਤੋ ਅੱਜ ਆਪਾਂ ਤੁਹਾਨੂੰ ਦੋ ਜਿਹੜੀਆਂ ਬਿਲਕੁਲ ਤਾਜ਼ੀਆਂ ਸੱਜਰ ਮਹੀਂ ਦਿਖਾਈਆਂ ਨੇ niliravi ਦੇ ਵਿੱਚ, ਠੀਕ ਆ। ਤੇ ਬਾਕੀ ਚੰਗੇ ਕੁਆਲਿਟੀ ਵਾਲੇ ਪਸ਼ੂ ਆ। ਹਾਂਜੀ ਹਾਂਜੀ, ਕੋਈ ਗੱਲ ਲਾ ਦਿਓ ਬੱਚਾ, ਲਾ ਦਿਓ ਪ੍ਰਤਾਪ ਸਿੰਘ, ਲਾਓ ਬੱਚਾ।
ਮਰਾ ਦੇ ਲਾ ਦੇ।
ਆ ਬੜਾ ਕੀ ਰੱਖਦੀ ਮੈਂ ਆ ਤੇ ਅਗਲਾ
ਆ ਤੇ ਜੱਸ ਉਹਨਾਂ ਚਿਰ ਆਪਣੇ ਕਰ ਨੰਬਰ ਸਾਂਝੇ ਵੀਰ।
ਨੜਿਨਵੇਂ ਇੱਕ ਸੌ ਇਕਵੰਜਾ ਸੈਂਤੀ ਦੋ ਅੜਤਾਲੀ ਜੋ ਛਿਹੱਤਰ ਪੰਜ ਅਠੱਤਰ ਜ਼ੀਰੋ ਜ਼ੀਰੋ ਨੌ ਬਤਾਲੀ।
ਆ ਠੀਕ ਹੈ ਮਹਾਰਾਜ, ਬਿਲਕੁਲ।
ਹਾਂਜੀ, ਇਸੇ ਤੇ
ਲਓ ਵੀ ਭਰਾਵੋ, ਤਾਜ਼ੀ ਝੋਟੀ ਸੂਈ ਹੈ ਤੇ ਨਾਲ ਦੀ ਨਾਲ ਹੀ ਪ੍ਰਤਾਪ ਸਿੰਘ ਕਹਿੰਦਾ ਵੀ ਆਪਾਂ ਤਸੱਲੀ ਕਰਾਈ ਹੈ ਭੈਣ ਭਰਾਵਾਂ ਨੂੰ, ਤੇ ਬਾਅਦ ਵਿੱਚ ਆਪਣੀ ਤਸੱਲੀ ਨਾਲ ਵੇਖੋ ਤੁਸੀਂ ਤੇ ਚਵਾਈ ਵੇਖੋ ਤੇ ਸੌਦਾ ਕਰੋ ਮੇਰਾ।
ਜਿਹੜਾ ਪਾਣੀ ਖਾ ਕੇ ਤੇ ਮੁੜ ਕੇ ਬਾਅਦ ਦੇ ਵਿੱਚ ਘਾਹ
ਵੇ ਵੇਖੋ ਤੁਹਾਨੂੰ ਬਣਾਉਂਦੀ ਸੰਧੂ ਸਾਹਿਬ।
ਆ ਲੈ
ਵੇ ਵੇ
ਨਾ ਕਰ ਬਾਲਟੀ ਕਰਦਾ
ਜੱਸ, ਐ ਨੂੰ ਵੀਰੇ ਘੁੰਮ ਜਾ, ਐ ਨੂੰ ਅੱਗੇ ਆ ਜਾ।
ਆਈ ਨੂੰ ਤੂੰ ਤੇ ਨਾ ਕਰ ਬਾਲਟੀ।
ਮੈਂ ਬੋਲੀ ਰੂਮ ਮਰ ਗਈ।
ਕੱਲੇ ਕੱਲੇ ਥਾਂ ਦੀ ਜਸ ਬਾਈ ਧਾਰ ਮਾਰਦੇ ਜੇ, ਕੋਈ ਦੋ ਦੋ ਧਾਰਾਂ ਮਾਰਦੇ ਆ।
ਉਹ ਛਟਾ ਨਹੀਂ ਵੈਸੇ ਤਾਂ ਪੋਲੀ ਬੜੀ।
ਚਲੋ ਜੀ, ਠੀਕ ਹੈ ਜੀ। ਲਓ ਵੀ ਕਿਸਾਨ ਵੀਰੋ, ਇਹ ਚਵਾਈ ਸੀ, ਠੀਕ ਹੈ ਜੀ। ਬਾਕੀ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ। ਸੋ ਅੱਜ ਫਿਲਹਾਲ ਇਹ ਤਿੰਨ ਮੱਝਾਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਸੀ, ਦੋ ਵੈੜਾਂ, ਠੀਕ ਆ, ਇੱਕ ਤੋਕੜ ਗੱਬਣ ਝੋਟੀ। ਸੋ ਫਿਲਹਾਲ ਅੱਜ ਇਸ ਵੀਡੀਓ ਵਿੱਚ ਇੰਨਾ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।